ਬਈ ਰੂਟਾਵੀਟਰ ਗੰਨੇ ਨੂੰ ਪਹਿਲਾਂ ਲੱਗਿਆ ਤਾਂ ਮੈਂ ਛੋਟਾ ਲੈਣ, ਜਿਹੜਾ ਹੱਥ ਨਾਲ ਚੱਲਦਾ ਏ।
ਹੂੰ, ਡੈਮੋ ਪੀਸ ਲੈ ਕੇ ਆਂਦਾ।
ਹਾਂ, ਇਹ ਡੈਮੋ ਪੀਸ ਲੈ ਕੇ ਆਂਦਾ ਬਾਈ।
ਬਾਈ ਕਹਿੰਦਾ ਚਲਾ ਕੇ ਦੇਖ ਲਓ, ਵੀ ਲੋਟ ਲੱਗਿਆ ਫਿਰ ਹਾਂ ਹਾਂ ਤੇ ਲੈ ਜਿਓ।
ਬਾਈ ਕਹਿੰਦਾ ਬਾਈ ਚਲਾ ਕੇ ਦੇਖ ਲੈ ਕਹਿੰਦਾ ਤੂੰ। ਹਾਂ ਵੀ ਮਹਾ ਇੱਕ ਵਾਰ ਬਾਈ ਚਲਾ ਕੇ ਦੇਖ ਲੈਂਦੇ ਆ ਵੀ ਫਿਰ ਆਪਾਂ ਲੈ ਜੂਗੇ।
ਉਹ ਬਾਹ ਕੇ ਦੇਖੀ, ਸਾਨੂੰ ਲੋਟ ਲੱਗਾ ਤਾਂ ਹੀ ਲਾਉਂਗੇ ਸੀ।
ਤੈ ਢੀੜੀ ਚੌਦਾਂ ਵਾਲੇ ਆ ਇਹ
ਟਾਇਰ ਵੀ ਵਧੀਆ ਯਾਰ ਬਹੁਤ। ਸਪਰੇ ਵਾਲੇ ਆ, ਸਪਰੇ ਵਾਲੇ।
ਛੋਟੇ ਛੋਟੇ ਪਈ ਜਾਂਦੇ। ਇਹ ਸਪਰੇਅ ਟੈਂਪੋ ਚਲਾ ਕੇ ਇਹਨੂੰ ਕਿਆ ਕਰਦਾ,
ਉਹ ਕਹਿੰਦਾ ਵੀ ਇਹਦੀਆਂ ਪੱਤੀਆਂ, ਆਹ ਪੱਤੀ ਕਹਿੰਦਾ ਫਿਰ ਹਾਂ ਜੇ
ਜਿਹੜੀ ਬਾਹਰ ਦੀ ਆ ਉਹ ਖੋਲ ਦੇਣੀ
ਬਈ ਆ ਜਿਹੜੀ ਆ ਖੋਲ ਦੇਣੀ।
ਵੱਡੂਗੀ ਕਹਿੰਦਾ ਫਿਰ ਖੋਲਦੀ ਇਹਨੂੰ, ਉਹਨਾਂ ਦੇ ਸਹੀ ਚੱਲਦਾ।
ਤਾਂ ਹੀ ਇਹ ਉੱਚਾ ਰੱਖਿਆ ਹੋਇਆ, ਨਟ ਬੋਲਟ ਖੋਲਣੇ ਖਾਤਰ ਰੱਖਿਆ ਹੋਇਆ ਨਾ।
ਗੰਨਾ ਹੀ ਮੈਂ ਦੇਖਿਆ ਪ੍ਰੋਜੈਕਟ ਵਧੀਆ ਏ, ਅਠਾਈ ਇੰਚ ਪਰ ਗੰਨਾ ਲਾ ਕੇ ਤੇ ਪੱਤੀ ਕੋਈ ਨਹੀਂ ਖੋਲਣ ਦੀ ਲੋੜ,
ਹਾਂ।
ਹੂੰ,
ਚੱਲ ਦੇਖਦੇ ਆ ਹੁਣ,
ਗੰਨਾ ਥੋੜਾ ਜਿਹਾ ਦੂਰ ਕਰਦੇ ਬਸ।
ਬਿਲਕੁਲ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਬਲੌਗ 'ਚ।
ਦੇਖਦੇ ਆ ਕਿਆ।
ਮਿਲੋ ਜੀ ਇੱਧਰ ਬਾਪੂ ਨੂੰ।
ਸਤਿ ਸ੍ਰੀ ਅਕਾਲ ਜੀ।
ਬਾਕੀ ਬਾਈ ਮੱਕੀ 'ਚ ਰੇਹ ਲੱਗੇ ਹੋਏ ਜੀ ਕੇਰਨ, ਤੇ ਦੋ ਬੰਦੇ ਲੇਬਰ ਵਾਲੇ ਵੀ ਰੱਖੇ ਆ ਅੱਜ।
ਮੱਕੀ
ਗੰਨਾ ਬਾਈ ਗੁੱਡਣ ਲੱਗੇ ਨਾਲ ਦੀ ਨਾਲ।
ਆ ਵੀ ਕੱਖ ਖਾਸਾ ਦਾ ਸਹੀ ਨਾ, ਸਾਰਾ ਸਾਫ਼ ਕਰਤਾ ਤਾ।
ਹਾਂ ਕੱਖ ਬਹੁਤ ਆ ਬਾਈ ਮੱਕੀ 'ਚ।
ਇਹਦਾ ਡੀਲੇ ਨੂੰ ਵੀ ਬਹੁਤ ਅਸਰ ਕਰਿਆ ਬਈ ਨੇ।
ਬਾਕੀ ਆਹ ਮੱਕੀ ਬਾਈ ਆ ਇੱਧਰ ਠੀਕ ਆ ਹਲੇ ਫਿਲਹਾਲ।
ਹਾਂ,
ਹਲੇ ਹੁਣ ਆਪਾਂ ਨੇ ਥੋੜਾ ਜਿਹਾ ਰੇਹ ਦੀ ਡੋਜ਼ ਵਧਾਈ ਆ ਯੂਰੀਏ ਦੀ। ਪਹਿਲਾਂ ਤਾਂ ਇੱਕੇ ਥੈਲਾ ਪਾਇਆ ਤਾ ਦੋ ਕਿੱਲਿਆਂ 'ਚ ਕੇਰ ਕੇ, ਹੁਣ ਪਾ ਦੇਣੇ ਡੇਢ ਥੈਲਾ।
ਹੁਣ ਡੇਢ ਪੈ ਜਾਣਾ, ਦੋ ਕਿੱਲੇ ਡੇਢ ਪੈ ਜਾਣਾ।
ਹਾਂ ਡੇਢ ਥੈਲੇ ਦੇ ਉੱਪਰ ਪੈ ਜਾਣਾ ਜੀ।
ਹੁਣ ਝੱਲਣੇ ਜੋਗੀ ਹੈਗੀ ਆ ਮੱਕੀ ਹੁਣ, ਹੈਨਾ?
ਹੁਣ ਠੀਕ ਆ ਜੀ ਮੱਕੀ।
ਹੁਣ ਤਾਂ ਪੂਰੀ ਹਰੀ ਵਾਦੀ ਹਲ ਵੀਰ।
ਹੂੰ ਬਾਕੀ ਬਾਈ ਬੈਕ ਕੈਮਰੇ ਨਾਲ ਕਰਦੇ ਆਪਾਂ ਵੀਡੀਓ ਸ਼ੁਰੂ। ਲਓ ਜੀ ਬਾਕੀ ਆ ਬਾਈ ਆਪਣੀ ਮਸ਼ੀਨ ਚੱਲਦੀ ਆ। ਸਿਆੜ ਰਹਿ ਗਏ, ਮੈਂ ਰਾਤ ਲੱਗਿਆ ਹੋਇਆ ਤਾਂ ਕੇਰਨ
ਵੈਸੇ ਧੁੱਪ ਮਾ ਚਾਹੀਦੀ ਆ ਇਹ, ਥੋੜਾ ਹਨੇਰਾ ਹੋਗਾ ਹੁਣ।
ਤੇ ਹਨੇਰਾ ਹੋ ਗਿਆ ਤਾਂ ਥੋੜਾ ਜਿਹਾ।
ਉਸ ਉਸ ਨਾ ਫਿਰ ਪੈਪ ਵੱਧਦਾ,
ਹੁਣ ਸਵੇਰੇ ਸਾਜਰ ਆਏ, ਹੁਣ ਪੈਪ ਬੰਦ ਹੁੰਦਾ ਆ।
ਪੈਪ ਉਹ ਇੱਥੇ ਮੂਹਰੇ ਉਸ ਵੱਧਦੀ ਇਹਦੇ, ਉਹ ਡਾਣਾ ਖੜ ਗਿਆ ਉੱਥੇ ਖੜਨਾ ਜਾਂਦਾ, ਮਿੱਟੀ ਲੱਗੀ ਤਾਂ ਖੜ ਜਾਣੀ ਮਿੱਟੀ, ਉਸ ਪੂਰੀ ਆ ਨਾ।
ਹੂੰ
ਹੁਣ ਜਿਹੜਾ ਦੁਪਹਿਰੇ ਦੇ ਕੰਮ ਆ ਦੁਪਹਿਰੇ ਵਾਲਾ ਹੀ ਹੈ।
ਬਾਕੀ ਅੱਜ ਪਾਣੀ ਵੀ ਲਾ ਦੇਣਾ ਇਹਨੂੰ ਮੱਕੀ ਨੂੰ।
ਹੂੰ ਤੇਰਾ ਮੱਕੀ ਠੀਕ ਆਹ ਪਹਿਲਾਂ ਹੀ ਗਲੀਆਂ ਇਹ ਬਾਅਦ ਫਿਰ ਐਹਨ ਨਾ ਕਰੀਏ ਵੀ ਹੈ।
ਮੱਕੀ ਬਾਈ ਸੋਹਣੀ ਖੜੀ ਆ ਨਾ, ਇਹ ਐਹਣ ਨੇ ਕਰੀਆਂ ਹੋਈਆਂ। ਹੂੰ
ਹੁਣ ਤਾਂ ਕੋਰਾਜਨ ਕਰੀ ਵੀ ਸੁੰਡੀ ਕਿੱਥੇ ਪੈ ਜੂਗੀ ਹੈ।
ਨਾ ਨਾ ਹੁਣ ਤਾਂ ਕੋਰਾਜਨ ਹੋਈ ਹੋਈ ਇਹਦੇ ਪਰ, ਕੋਰਾਜਨ ਹੋਈ ਹੋਈ ਆ।
ਮੈਂ ਇੱਕ ਸਪਰੇਅ ਹੋਰ ਕਰ ਦੇ, ਇੱਥੇ ਆ ਗਈ ਦੇਖ ਇੱਧਰ, ਜਾਂ ਇੱਥੇ ਜੇ ਆ ਗਈ ਨਾ ਇੱਕ ਸਪਰੇਅ ਹੋਰ। ਇਹਦੇ ਪਹਿਲਾਂ ਜੇ ਜੇ ਇਹਦੇ ਪਹਿਲਾਂ ਹੋ ਗਈ ਸਪਰੇਅ ਇੱਕ ਹੋਰ ਕਰਦੀ ਸਸਤੀ ਜੀ ਕੋਈ, ਉਹ ਤੋਂ ਬਾਅਦ ਕੋਰਾਜਨ ਕਰਨੀ, ਫਿਰ ਅਸਲ ਲੰਬਾ ਰੱਖੂਗੀ ਉਹ।
ਠੀਕ ਆ।
ਠੀਕ ਨਹੀਂ ਗੱਲ? ਮੱਕੀ ਤਾਂ ਠੀਕ ਹੈ, ਮੱਕੀ ਤਾਂ ਗੋਡੇ ਗੋਡੇ ਹੋ ਗਈ ਹੈ।
ਮੱਕੀ ਬਾਈ ਬਹੁਤ ਸੋਹਣੀ ਆ ਆਪਣੀ, ਮੱਕੀ ਠੀਕ ਖੜੀ ਆ ਫਿਲਹਾਲ ਹਲੇ।
ਹੂੰ
ਬਾਕੀ ਆਪਾਂ ਨੇ ਬਾਈ ਪਹਿਲੀ ਵਾਰੇ ਲਾਈ ਆ, ਇੰਨੀ ਨੌਲੇਜ ਵੀ ਨਹੀਂ, ਗਾਹਾਂ ਗਾਹਾਂ ਭੇਤ ਪੈ ਜਾਊਗਾ।
ਚੱਲ ਹੁਣ ਗਾਹਾਂ ਗਾਹਾਂ ਪਤਾ ਲੱਗ ਜੂਗਾ ਕਿੱਦਾਂ ਕਿੱਦਾਂ ਕੰਮਕਾਰ ਹੈ।
ਹੁਣ ਆਪਾਂ ਨੇ ਲਾਏ ਕਰਨੀ ਆ ਹਰੇਕ ਸਾਲ ਦੋ ਢਾਈ ਕਿੱਲੇ।
ਡੀਲਰ ਵੀ ਅਸਰ ਪੂਰਾ ਕਰਿਆ ਹੋਇਆ ਨੇ ਹਨਾ,
ਹੂੰ ਦੂਆ ਕੱਖ ਤਾਂ ਛੱਡੇ ਹੀ ਨਹੀਂ।
ਦੂਆ ਤਾਂ ਜਮਾਂ ਹੀ ਨਹੀਂ ਛੱਡਿਆ।
ਠੀਕ ਆ ਬਾਕੀ ਹਲੇ ਬਾਈ ਅਠਾਰਾਂ ਚ ਵਾਲੀ ਬੀਜ ਆ ਇਹ।
ਉਹਦਾ ਕਿਆ ਕਹਿੰਦਾ ਦਵਾਈ ਨੂੰ ਨਾ, ਉਹਦੇ ਦਵਾਈ ਨੂੰ ਕਿਆ ਕਹਿੰਦਾ ਜਗਦੀਪ ਕਹਿੰਦਾ ਫੋਨ ਆਉਂਦਾ ਕੱਲ ਲਿਆ ਦੇ,
ਕਿਹਦੀ ਨੂੰ? ਹਾਂ ਉਹਨੂੰ ਵੀ ਲਿਆ ਕੇ ਦੇਣੀ ਕੱਖ ਦੀ, ਲਿਆ ਕੇ ਦਊਂਗਾ, ਮੇਰਾ ਟਾਈਮ ਹੀ ਨਹੀਂ ਲੱਗਦਾ।
ਫੇਰ ਤਾਂ ਟਾਈਮ ਤਾਂ ਲਾਉਣਾ ਪੈਣਾ, ਜੇ ਗਿਆ ਅੱਜ ਲਿਆ ਦੀ।
ਪਾਣੀ ਕਿਹਾ ਉਹਦੇ ਬਾਪੂ ਨੂੰ ਮੈਂ, ਪਾਣੀ ਲਾ ਦੇ ਤਾਂ ਹੀ ਹੋਣੀ ਆ।
ਆਹੋ ਫਿਰ ਪਾਣੀ ਲਾ ਕੇ
ਕੱਲ ਜਾ ਕੇ ਆਇਆ ਉਹਦੇ, ਮੈਂ ਦੇਖ ਕੇ ਆਇਆ, ਠੀਕ ਆ।
ਆਹੋ
ਹੂੰ ਆ ਲੱਗ ਗਿਆ ਪੱਤਾ ਖੋਲਣ, ਜਿਹੜੀ ਹੈਗੀ ਸੀ ਸੁੰਡੀ ਮਾੜੀ ਮੋਟੀ।
ਆਹ ਉਹਦਾ ਫਰਕ ਹੈ ਯਾਰ, ਕੋਰਾਜੀਨ ਦਾ ਬਹੁਤ ਫਰਕ ਹੈ। ਕੋਰਾਜੀਨ ਸਭ ਤੋਂ ਤੇਜ਼ ਦਵਾਈ ਹੈ ਹਨਾ।
ਹੂੰ ਹੂੰ
ਹੁਣ ਜੇ ਇੱਕ ਸਪਰੇਅ ਹੁਣ ਹੋ ਗਈ, ਇੱਕ ਗਾਹਾਂ ਹੋ ਗਈ, ਫਿਰ ਪਾਕੇ ਪਈ ਇਹ, ਠੀਕ ਨੀ?
ਹੋਰ ਪਾ ਪਾ ਕੇ ਪਾਉਣੀ ਆ ਕਿ ਚਾਰ ਵਢਾਉਣੀ ਆ?
ਮੱਕੀ ਸਾਰੀ ਇੱਕ ਸਾਰ ਖੜੀ ਹੈ। ਦੇਖਦੇ ਆ ਜਿੱਧਰ ਲੋਟ ਆ ਗਿਆ, ਜਿੱਥੇ ਲੋਟ ਆ ਗਿਆ, ਜਿੱਧਰ ਨੂੰ ਰੇਟ ਮਿਲ ਗਿਆ ਉਧਰ ਨੂੰ ਕਰੂੰਗੇ, ਮਹਾਰਾਜ ਕਿਰਪਾ ਕਰ ਰੱਖੇ, ਠੀਕ ਨਹੀਂ?
ਹੈਂ? ਹੂੰ ਹੋਰ
ਹੁਣ ਅੱਜ ਪਤਲਾ ਪਤਲਾ ਪਾਣੀ ਫੇਰ ਲੱਗਣਾ ਇਹਨੂੰ।
ਅੱਜ ਲਾ ਦਿੰਦੇ ਆ, ਰੇਹ ਪਾਇਆ ਹੋਇਆ।
ਲਾਈਟ ਆਈ ਵੀ ਹੈ।
ਮੱਕੀ ਦਾ ਸਾਰੀ ਬਾਈ ਇੱਕ ਸਾਰ ਖੜੀ ਆ, ਪੰਜ ਚਾਰ ਦਿਨ ਚ ਧਰਤੀ ਲੁਕੋ ਜਾਣੀ ਨੇ ਜਮਾਂ ਹੀ।
ਮੱਕੀ ਆਏ ਨਹੀਂ ਕੋਈ, ਆਏ ਨਹੀਂ ਹੈਗਾ ਵੀ ਕੋਈ ਤੱਗੀ ਉੱਚੀ ਨੀਵੀਂ ਹੈ, ਹੈਨਾ?
ਹੂੰ ਹਾਂ, ਰੇਹ ਦਾ ਫਰਕ ਹੈ ਤੇ
ਉੱਚੀ ਨੀਵੀਂ ਤਾਂ ਤਾਂ ਹੋਊਗੀ, ਫੜੇ ਇੱਕ ਬਰਾਬਰ ਪੈਂਦਾ ਸਾਰਿਆਂ 'ਚ, ਹੈਨਾ?
ਬਸ ਬਸ
ਮਸ਼ੀਨ ਦਾ ਫਾਇਦਾ ਬਹੁਤ ਹੈ ਨਾ,
ਫਾਇਦਾ ਹੀ ਫਾਇਦਾ ਹੈ।
ਫਾਇਦਾ ਬਹੁਤ ਹੈ ਇਹਦਾ।
ਬਾਕੀ ਉਹ ਬਾਈ ਉੱਧਰ ਬੰਦੇ ਲਾਏ ਵੇ ਦੋ, ਉਹਦੇ ਗੁੱਡ ਦੇ ਉੱਧਰ। ਹੁਣ ਆਹ ਮੱਕੀ 'ਚ ਰੇਹ ਘੇਰ ਕੇ ਫਿਰ ਉੱਧਰ ਗੜਾਈ ਵੀ ਸ਼ੁਰੂ ਕਰਾ ਦੇਣੀ ਨਾਲ ਉਹਨਾਂ ਦੇ, ਉਹ ਗੁੱਡ ਦੇਣਾ ਅੱਜ ਆਪਾਂ ਨੇ।
ਯਾਨੀ ਕਿ ਜੇ ਆਪਾਂ ਹੈ ਬਈ ਕਿਹੜਾ ਉਹ ਉਹਦਾ ਗੁੱਡੋ ਜਾਣਾ ਉੱਥੇ ਆਏ ਨਾ, ਸੀਡ ਨਹੀਂ ਨਾ ਹੋਣਾ ਬੂਟਿਆਂ ਕਰਕੇ।
ਉਹ ਵੀ ਆਪ ਗੁੱਡਣਾ ਨਾਲ ਲੱਗ ਜੂਗੇ।
ਹੁਣ ਇੱਕ ਗੜਾਈ ਹੋ ਗਈ ਤਾਂ ਬਾਅਦ ਲੋੜ ਨਹੀਂ ਪੈਣੀ ਉਹਨੂੰ
ਹੂੰ ਨਾ ਚ ਸਪਰੇਅ ਹੋਣੀ ਚ ਹੁਣ ਰੇਹ ਪਾ ਦੇਣਾ ਦੱਬ ਕੇ ਨਾ, ਡਾਇਆ ਕੇਰ ਦੂੰਗੇ।
ਬਸ। ਹੋਰ ਕਿਆ। ਤੇ ਬਾਕੀ ਉਹ ਬੂਲਰ ਲਾਤਾ ਮੈਂ ਜਿਹੜਾ ਸੁੱਕਿਆ ਉਹ ਜੜਮਾ ਲਾਤਾ। ਹਾਲ ਤਾਂ ਹਰਾ ਤਾਂ ਮੈਂ ਬਾਲਟੀ ਸਿੱਟਦੀ ਰੇ ਪਾ ਕੇ ਇੱਕ ਪਾਣੀ ਦੀ, ਇੱਕ ਬਾਲਟੀ ਹੋਰ ਸੁੱਟਿਆ ਆਈ, ਠੀਕ ਨਹੀਂ?
ਬਸ ਠੀਕ ਹੈ, ਆਇਆ ਆਊਂਗਾ। ਬਾਕੀ ਆਹੀ ਰਹਿ ਗਏ ਸਾਈਡਾਂ ਵਾਲੇ ਦੋ ਸਿਆੜ ਹੋਰ ਰਹਿ ਗਏ ਉਧਰ।
ਦੋ ਔਰ ਇਹਨੇ ਇੱਕ ਦੋ ਤਿੰਨ ਚਾਰ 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 ਅੱਠ ਅੱਠ ਸਾਈਡ ਇਹ ਹੈ ਨਾ, ਠੀਕ ਹੈ।
ਹੂੰ ਹੂੰ
ਮੱਕੀ ਤਾਂ ਮੱਕੀ ਤਾਂ ਉਦੋਂ ਨਾਲੋਂ ਬਹੁਤ ਵੱਧ ਗਈ।
ਫਰਕ ਪੈ ਗਿਆ, ਡੀਲੇ ਨੂੰ ਵੀ ਫਰਕ ਪਾਇਆ ਬਾਅਦ ਸਪਰੇਅ ਨੇ।
ਹੁਣ ਦਿਨ ਕਿੰਨਾ ਗਿੱਲੇ ਤਾਂ ਪੈਣਾ ਹੀ ਤਾਂ ਦੂਆ ਕੱਖ ਨਹੀਂ ਸਾਲਾ ਦੇਖਣੇ ਨੂੰ ਦਿਖਿਆ।
ਡੀਲੇ ਨੂੰ ਤਾਂ ਅਸਲੀ ਹੈ ਜਿਹੜਾ ਅਸਲੀ ਰਿਜ਼ਲਟ ਡੀਲੇ ਦਾ ਤਾਂ ਸੈਂਪਰ ਆਈ ਆ, ਸੈਂਪਰਾ ਨਹੀਂ ਛੱਡਦੀ ਡੀਲੇ ਨੂੰ।
ਹਾਂ,
ਦੂਆ ਕੱਖ ਤਾਂ ਇਹਨੇ ਜਮਾਂ ਹੀ ਖਤਮ ਕਰਤਾ, ਖਤਮ ਹੀ ਹੋ ਗਿਆ ਸਾਲੇ ਦਾ।
ਦੂਆ ਤਾਂ ਸਾਲਾ ਦੇਖਣੇ ਨੂੰ ਵੀ ਨਹੀਂ ਹੈਗਾ ਵੀ ਕਿੱਥੇ ਹੈ। ਹਾਂ, ਆ ਢੀਲਾ ਜਿਹਾ ਹੈਗਾ ਮਾੜਾ ਜਿਹਾ ਪੀਲਾ ਪੀਲਾ ਚਮਕਦਾ, ਦੂਆ ਤਾਂ ਜਮਾ ਹੀ ਨਹੀਂ ਹੈਗਾ ਹੈ।
ਹੂੰ ਦੂਆ ਨਹੀਂ ਹੈਗਾ। ਬਾਕੀ ਪਾਣੀ ਲਾ ਕੇ ਅੱਜ ਫੇਰ ਇਹਨੂੰ ਦੋ ਚਾਰ ਦਿਨ ਤੱਕ ਫੇਰ ਕਰਾਂਗੇ ਕੋਈ ਸਭ ਤਾਕਤ ਦੀ ਸਪਰੇਅ,
ਹੁਣ ਮਾੜਾ ਜਿਹਾ ਪਾਣੀ ਇਹਨੂੰ ਇੱਥੇ ਥਾਈਂ ਰੱਖਣਾ ਚੜਾ ਕੇ, ਇਹ ਉਰੇ ਥਾਈਂ ਰੱਖੇ ਇਹਨੂੰ ਚੜਾ ਕੇ ਪਾਣੀ, ਇਹ ਇੱਥੇ ਥਾਈਂ ਹੈਨਾ।
ਜ਼ਿਆਦਾ ਸਲਾਬੀ ਨਹੀਂ ਦੇਣੀ ਹੈਗੀ।
ਉਹ ਨਾ ਇੱਥੇ ਰਹਿੰਦਾ ਠੀਕ ਹੈ ਯਾਰ, ਆਹ ਬੱਟ ਨੇ ਸੋਕਣਾ ਵੀ ਆ ਪਾਣੀ।
ਹਾਂ ਉਰੇ ਤੱਕ ਜਿੰਨਾ ਜਿੰਨਾ ਕੁ ਉੱਦਣ ਲਾਇਆ ਉਦਣ ਉੱਦਣ ਜਿੰਨਾ ਕਰ ਦੇਣਾ।
ਹਾਂ, ਆਹ ਦੇਖੋ, ਆਹ ਦੂਆ ਕੱਖ, ਆਹ ਆਹ ਖੜਾ ਦੀ ਸਾਲੇ ਦਾ ਕਿਆ ਬਣਾਤਾ ਲੈ, ਇਹ ਮੈਂ ਸਾਲੇ ਦਾ ਬਾਥੂ ਆ ਇਹ।
ਹਾਂ ਬਾਕੀ ਠੀਕ ਆ ਬਾਈ ਫਿਰ ਸਾਰੀ। ਹਾਂ ਆ ਦੇਖੋ ਬਾਈ, ਆ ਫੂਕ ਤਾਂ ਜਮਾਂ। ਹੂੰ ਬਾਥੂ ਨੂੰ ਤਾਂ ਨਾਰਮਲ ਸਪਰੇਅ ਵੀ ਚੱਕ ਦਿੰਦੀ ਆ। ਜਿਹੜਾ ਸੌਂਕਾ ਜਿਹਾ ਤਾਂ ਛੋਟਾ ਛੋਟਾ ਜੰਮਿਆ ਕੁਛ ਨਹੀਂ ਹੈਗਾ ਖਾਲੀਆਂ 'ਚ,
ਸਾਰੀਆਂ ਸਾਰੀਆਂ ਯਾਰ ਜਿਹੜੀ ਬੂਟੇ ਖਤਮ ਆ। ਆਹ ਆਹ ਬਾਥੂ ਨਹੀਂ ਹੈਗਾ, ਦੂਈ ਬੂਟੀ ਆ ਇਹ। ਆਹ ਆਹ ਦੂਈ ਬੂਟੀ ਹੀ ਆ, ਆਹ ਬਾਥੂ ਨਹੀਂ ਹੈਗਾ।
ਇਹ ਵੀ ਖਤਮ ਕਰਤੇ।
ਜਿਹੜੇ ਦੋ ਤਿੰਨ ਕਿਸਮ ਦੇ ਕੱਖ ਤਾਂ ਇਹਦੇ ਮੈਂ ਸਾਰਾ ਖਰਾਬ ਕਰਤਾ ਹਨਾ।
ਹੂੰ ਹੂੰ ਚੱਲ ਹੁਣ ਤਾਂ ਪੱਕੇ ਆ।
ਹਾਂ,
ਚੱਲ ਚਲੋ ਠੀਕ ਆ ਬਾਈ, ਰੇਹ ਕੇਰ ਕੇ ਫਿਰ ਚੱਲਦੇ ਆ।
ਹੋਰ ਕਿਆ
ਕਰ ਸ਼ੁਰੂ ਬਾਪੂ, ਚੱਲ ਫਿਰ ਦੇ ਦੇ ਦੋ ਗੇੜੇ ਰਹਿ ਗਏ ਜਿਹੜੇ।
ਦੇ ਦੇਣੇ ਮੈਂ ਤਾਂ ਹਲੇ ਐ ਐ ਟਾਈਮ ਉਸ ਨਾਲ ਕੱਪੜੇ ਭਿੱਜਦੇ ਆ
ਉਹ ਫਿਰ ਮੇਰਾ ਰਾਤ ਥੋੜਾ ਜਿਹਾ ਹਨੇਰਾ ਹੋ ਗਿਆ, ਫਿਰ ਮੈਂ ਲੰਘ ਗਿਆ, ਮੈਂ ਛੱਡ ਕੱਲ੍ਹ ਨੂੰ ਘੇਰ ਦੂੰਗਾ, ਨਹੀਂ ਤਾਂ ਮੈਂ ਰਾਤੇ ਨਿਬੇੜਨਾ ਤਾਂ ਕੰਮ।
ਯਾਰ। ਉਹਨੂੰ ਫੋਨ ਨਹੀਂ ਕਰ ਹੋਇਆ ਫੀਡਿੰਗ ਵਾਲੇ ਨੂੰ
ਚੱਲ ਦੇਖਦੇ ਆ, ਕਰਦੇ ਉਹਨੂੰ ਕਰਦੇ ਆ ਉਹਨੂੰ ਫਿਟਿੰਗ।
ਹੈ।
ਮਿਸਤਰੀ ਦਾ ਬਾਈ ਆਪਣਾ ਨਿਬੜ ਗਿਆ, ਬਿਜਲੀ ਵਾਲੇ ਤੇ ਮੈਂ ਫਿਟਿੰਗ ਵੀ ਕਰਾ ਦੇ, ਰੰਗ ਵੀ ਕਰਾਤਾ
ਹੁਣ ਬਿਜਲੀ ਵਾਲੇ ਨੂੰ ਕਿਹਾ ਪਿਆ ਤੁਹਾਨੂੰ ਦਿਖਾਉਂਗੇ ਬਾਈ, ਦਿਖਾਉਂਗੇ ਹੁਣ ਬਣਾਤਾ ਹੁਣ ਤਾਂ
ਉਹਦਾ ਵੀ ਬਾਈ ਬਣਾ ਬਣਾਤਾ ਹੁਣ ਹੁਣ ਬਾਈ ਬਣਾਵਾਂਗੇ ਉਹਦਾ ਵੀ ਬੁਲਾ।
ਨਾਲੇ ਪਹਿਲੀ ਫੋਟੋ ਦੇਖ ਲਿਓ ਜਿੱਦਾਂ ਨੇੜਨ ਲੱਗੇ, ਨਾਲੇ ਹੁਣ ਦੀ ਦੇਖਿਓ। ਸਾਰੀ ਸਫਾਈ ਤਾਂ ਜ਼ਰੂਰੀ ਹੈ ਨਾ। ਹਾਂ ਹਾਂ।
ਹੱਥ ਲੈ ਆ।
ਹਾਂ ਬਾਈ, ਆਹ ਲਿਆਂਦਾ ਜੀ ਆਪਾਂ ਨੇ ਪ੍ਰੋਜੈਕਟ ਅੱਜ।
ਕਿਆ ਬਾਈ ਇਹ?
ਇਹ ਬਈ ਰੂਟਾਵੀਟਰ ਗੰਨੇ ਨੂੰ ਪਹਿਲਾਂ ਲੱਗਿਆ ਤਾਂ ਮੈਂ ਛੋਟਾ ਲੈਣ, ਜਿਹੜਾ ਹੱਥ ਨਾਲ ਚੱਲਦਾ ਏ, ਦੂਏ ਲੋਟ ਇੰਜਣ ਉੱਪਰ ਹੁੰਦਾ ਜਿਹਦੇ।
ਹੂੰ ਹੂੰ ਹੂੰ
ਫਿਰ ਇਹ ਦੇਖਿਆ ਆਪਣਾ ਯਾਰ ਮਿੱਤਰ ਲਿਆਇਆ ਇਹ ਰੂਟਾਵੀਟਰ,
ਆਹ ਪੱਤੀਆਂ ਕਹਿੰਦਾ ਇਹ।
ਹੂੰ
ਮਨਦੀਪ ਹੈ ਉਹਦਾ ਬਾਈ ਦਾ ਨਾਮ, ਵੀ ਉਹਦੇ ਨਾਲ ਮੇਰਾ ਬਾਈ ਪਹਿਲਾਂ ਦੀ ਬਹੁਤ ਹੈ ਬਾਈ ਨਾਲ। ਤੇ ਉਹਨੂੰ ਮੈਂ ਕਿਹਾ ਤਾਂ ਮੈਂ ਕਿਹਾ ਵੀਰ ਉਹਦੇ ਨਾਲ ਸਲਾਹ ਕਰੀ ਵੀ ਮੈਂ ਲੈ ਲਵਾਂ। ਉਹ ਕਹਿੰਦਾ ਯਾਰ, ਕਹਿੰਦਾ ਤੂੰ ਇਹਦੇ ਨਾਲ ਤੇ ਕਹਿੰਦਾ ਦੂਏ ਨਾਲ ਤੇ ਕਹਿੰਦਾ ਟਰੈਕਟਰ ਵਾਲਾ ਲੈ ਲੈ ਵੀ, ਕਹਿੰਦਾ ਥੋੜਾ ਜਿਹਾ ਹੈ ਮਹਿੰਗਾ ਇਹ, ਕਹਿੰਦਾ ਵੀ ਪਰ ਕਹਿੰਦਾ ਤੈਨੂੰ ਲੋਟ ਰਹੂਗਾ, ਕਹਿੰਦਾ ਉਹ ਵੀ ਤੈਨੂੰ ਕਹਿੰਦਾ ਉਹਦੇ ਮਗਰ ਮਗਰ ਘੁੰਮਣਾ ਪੈਣਾ ਫੜ ਕੇ ਦੂਏ ਦੇ। ਬਾਕੀ ਆਪਾਂ ਬਾਈ ਲੈਣੇ ਦੀ ਸਲਾਹ ਕਰਦੇ, ਆਪਾਂ ਲਿਆਏ ਆ ਡੈਮੋ ਇਹ।
ਆਹੋ, ਹੁਣ ਚਲਾ ਕੇ ਦੇਖ ਲੂਗਾ ਆਪਣਾ।
ਇਹ ਬਾਈ ਡੈ ਡੈਮੋ ਪੀਸ ਲੈ ਕੇ ਆਂਦਾ ਬਾਈ, ਕਹਿੰਦਾ ਚਲਾ ਕੇ ਦੇਖ ਲਓ ਵੀ ਲੋਟ ਲੱਗਿਆ ਫਿਰ ਹਾਂ ਹਾਂ ਤੇ ਲੈ ਜਿਓ।
ਹਾਂ, ਇਹ ਡੈਮੋ ਪੀਸ ਲੈ ਕੇ ਆਂਦਾ ਬਾਈ। ਬਾਈ ਕਹਿੰਦਾ ਬਾਈ ਚਲਾ ਕੇ ਦੇਖ ਲੈ, ਕਹਿੰਦਾ ਤੂੰ। ਹਾਂ ਵੀ ਮਹਾ ਇੱਕ ਵਾਰ ਬਾਈ ਚਲਾ ਕੇ ਦੇਖ ਲੈਂਦੇ ਆ ਵੀ ਫਿਰ ਆਪਾਂ ਲੈ ਜੂਗੇ।
ਉਹ ਬਾਹ ਕੇ ਦੇਖੀ, ਸਾਨੂੰ ਲੋਟ ਲੱਗਾ ਤਾਂ ਹੀ ਲਾਉਂਗੇ ਸੀ ਵੀ,
ਹਾਂ,
ਆ ਉਹੀ ਗੱਲ ਹੈ ਨਾ।
ਠੀਕ ਨੀ?
ਆਹੋ, ਇੰਨੇ ਪੈਸੇ ਵੀ
ਕਿੱਲਾ
ਉਹ ਕਹਿੰਦਾ ਵੀ
ਲਾਏ।
ਦੋ ਕਿੱਲਾ ਬਾਈ ਇਹ ਸਵੇਰ ਦੇ ਜੋ ਜੁੜੇ ਹੋਏ ਆ ਉਹਨੂੰ ਰੇੜੀ ਇਹਨੂੰ ਕਹ।
ਕਹਿੰਦਾ ਵਧੀਆ, ਕਹਿੰਦਾ ਜ਼ਿਆਦਾ ਰੱਖੂਗਾ, ਕਹਿੰਦਾ ਤੂੰ ਚਲਾ, ਕਹਿੰਦਾ ਪਹਿਲਾਂ ਕਹਿੰਦਾ ਤੈਂ ਵੀ ਪੈਸੇ ਲਾਉਣੇ, ਕਹਿੰਦਾ ਤੂੰ ਚਲਾ ਕੇ ਦੇਖ ਲੈ।
ਹਾਂ,
ਅੱਜ ਸਵੇਰ ਦੇ ਰੇੜੀ ਜੁੜੇ ਹੋਏ ਉਹਨੂੰ ਆ ਬਾੜੀ ਉੱਥੇ।
ਹਾਂ,
ਆ ਆਹ ਤੈ ਦੀੜੀ ਜਾਉ ਵਾਲੇ ਆ ਇਹ
ਟਾਇਰ ਵੀ ਵਧੀਆ ਯਾਰ ਬਹੁਤ।
ਸਪਰੇਅ ਵਾਲੇ ਆ, ਸਪਰੇਅ ਵਾਲੇ।
ਛੋਟੇ ਛੋਟੇ ਪਈ ਜਾਂਦੇ ਇਹ ਸਪਰੇ ਵਾਲੇ, ਉਹੀ ਆ ਗੱਲ ਆ,
ਆਲੂ ਆਲੂਆਂ ਵਾਲੇ ਆ ਇਹ।
ਹੂੰ।
ਆਲੂ ਵਾਲੇ ਆ ਇਹ। ਚੱਲ ਹੁਣ ਦੇਖਦੇ ਕੱਲ ਨੂੰ ਡੈਮੋ ਚਲਾ ਕੇ ਇਹਨੂੰ ਕਿਆ ਕਰਦਾ।
ਉਹ ਕਹਿੰਦਾ ਵੀ ਇਹਦੀਆਂ ਪੱਤੀਆਂ ਕਹਿੰਦਾ ਠੀਕ ਆ ਵੈਸੇ ਛੱਬੀ ਇੰਚ 'ਚ ਚੱਲਦਾ ਇਹ, ਚੌਵੀ ਇੰਚ।
ਅੱਛਾ
ਕਹਿੰਦਾ ਜੇ ਤੁਹਾਨੂੰ ਵੱਢਦਾ ਲੱਗਿਆ ਤਾਂ ਇਹਦੀ ਜਿਹੜੀ ਬਾਹਰਲੀ ਪੱਤੀ ਉਹਨੂੰ ਖੋਲ ਦਿਓ, ਵੀ ਆਹ ਵਿੱਚ ਵਿੱਚ ਵਾਲੀਆਂ ਪੱਤੀਆਂ ਫਿਰ ਚੱਲੀ ਜਾਊਗੀ, ਜਿਹੜੀ ਇਹਦੇ
ਹਾਂ ਹਾਂ
ਇਹਦੇ ਅੰਦਰ ਨੂੰ ਮੂੰਹ ਆ
ਅੰਦਰ ਨੂੰ ਮੂੰਹ ਹੈ।
ਠੀਕ ਹੈ, ਜਿਹੜੀ ਬਾਹਰ ਦੀ ਆ ਉਹ ਖੋਲ ਦੇਣੀ,
ਵੀ ਆਹ ਪੱਤੀ ਕਹਿੰਦਾ ਫਿਰ ਹਾਂ ਜੇ ਵੱਢੂਗੀ ਕਹਿੰਦਾ ਫਿਰ ਖੋਲਦੀ ਇਹਨੂੰ, ਉਹਨਾਂ ਦੇ ਸਹੀ ਚੱਲਦਾ।
ਬਈ। ਆ ਜਿਹੜੀ ਆ ਖੋਲ ਦਿਓ।
ਤਾਂ ਹੀ ਇਹ ਉੱਚਾ ਰੱਖਿਆ ਹੋਇਆ, ਨਟ ਬੋਲਟ ਖੋਲਣੇ ਖਾਤਰ ਰੱਖਿਆ ਹੋਇਆ ਨਾ।
ਗੰਨਾ ਹੀ ਮੈਂ ਦੇਖਿਆ ਪ੍ਰੋਜੈਕਟ ਵਧੀਆ ਏ, ਅਠਾਈ ਇੰਚ ਪਰ ਗੰਨਾ ਲਾ ਕੇ ਤੇ ਪੱਤੀ ਕੋਈ ਨਹੀਂ ਖੋਲਣ ਦੀ ਲੋੜ,
ਹਾਂ
ਹੂੰ,
ਚੱਲ ਦੇਖਦੇ ਆ ਹੁਣ,
ਗੰਨਾ ਥੋੜਾ ਜਿਹਾ ਦੂਰ ਕਰਦੇ ਬਸ।
ਬਿਲਕੁਲ।
ਦੇਖਦੇ ਆ ਕਿਆ ਬਣਦਾ ਹੁਣ।
ਹੁਣ ਕੱਲ੍ਹ ਨੂੰ ਬਾਈ ਨੂੰ ਚਲਾ ਕੇ ਦੇਖਾਂ
ਚਲਾਏ ਤੇ ਪਤਾ ਲੱਗੂ ਅਸਲੀ ਤਾਂ। ਠੀਕ ਨਹੀਂ ਗੱਲ? ਠੀਕ ਨਹੀਂ ਤਲਵੀਰ?
ਹੋਰ ਕੱਲ ਨੂੰ ਦੇਖਦੇ ਚਲਾ ਕੇ ਬਾਈ।
ਉਹਦੇ ਬਾਅਦ। ਉਹ ਕਹਿੰਦਾ ਪਹਿਲਾਂ ਤੂੰ ਕਹਿੰਦਾ ਆਪਣਾ ਮੇਰੇ ਵਾਲਾ ਲੈ ਜਾ, ਕਹਿੰਦਾ ਬਾਈ ਚਲਾ ਕੇ ਦੇਖ ਲੈ, ਕਹਿੰਦਾ ਥੋੜਾ ਜਿਹਾ ਵੀ ਜੇ ਤੈਨੂੰ ਲੋਟ ਲੱਗਿਆ ਕਹਿੰਦਾ ਫੇਰ ਪੈਸੇ ਲਾਈ, ਕਹਿੰਦਾ
ਚਾਰ ਤਿੰਨ ਜਾਣੇ ਨੇ ਹਨਾ,
ਤਿੰਨ ਹੀ ਤਿੰਨ।
ਕੀ ਲਿਫਟ ਚੱਕੀ ਮਾਰੀ ਦੇਖੀ ਟਰੈਕਟਰ ਦੀ?
ਤਿੰਨ ਸਿਆੜ ਜਾਣੇ ਆ।
ਕਹਿੰਦਾ ਫੇਰ ਲਾਈ ਕਹਿੰਦਾ ਪੈਸੇ, ਕਹਿੰਦਾ ਪਹਿਲਾਂ ਚਲਾ ਕੇ ਦੇਖ ਲੈ ਕਹਿੰਦਾ ਡੈਮੋ ਤੌਰ ਤੇ।
ਆਹੋ ਠੀਕ ਹੈ, ਪੈਸੇ ਵੀ ਲਾਉਣੇ ਆ।
ਐਗਰੀ ਜ਼ੋਨ ਦਾ ਹੈ ਇਹ।
ਹਾਂ
ਠੀਕ ਆ।
ਯਾਰ ਇਹਨੇ ਤੇਰੇ ਸਿਆੜ ਸਿਆੜ ਕਿੱਥੇ ਉਹ ਕਣਕਾਂ ਬੱਲਣੇ ਜਿਹਨੇ ਗੰਨਾ ਰੋਕ ਲੈਣਾ ਬਸ। ਆਇਆ ਵਧੀਆ ਮਸ਼ੀਨ ਆਹ ਪੱਤੀਆਂ ਆਪਾਂ ਨੇ ਇਹਦੀਆਂ ਬਾਹਰਲੀਆਂ ਜੇ ਗੰਨਾ ਵੱਢਿਆ ਖੋਲ ਦੇਣੀਆਂ, ਆਹ ਰੱਖ ਲੈਣੀਆਂ ਅੰਦਰ ਦੀਆਂ।
ਇਹ ਅੰਦਰਲੇ ਰੱਖਣੀਆਂ ਹੈ। ਠੀਕ ਆ।
ਅੱਬਲ ਜੇ ਤਾਂ ਗੰਨਾ ਵੱਢਦਾ ਨਹੀਂ ਹੈਗਾ, ਇਹ ਚਲਾ ਕੇ ਦੇਖੂਗੇ, ਜੇ ਵੱਢਿਆ ਤਾਂ ਖੋਲੂਗੇ, ਨਹੀਂ ਨਹੀਂ ਖੋਲੂਗੇ।
ਆਹੋ ਇੱਕ ਸਾਈਡ ਮੈਂ ਪਤਾ ਲੱਗ ਜਾਣਾ।
ਵੜਦਾ ਨਹੀਂ ਹੈਗਾ ਉਹ, ਵੜਦਾ ਨਹੀਂ ਹੈਗਾ।
ਇੰਨਾ ਦੂਰ ਤਾਂ ਹੁੰਦਾ ਹੀ ਆ ਸਿਆੜਿਆਂ ਨੂੰ, ਇੰਨੀ ਦੂਰ ਤਾਂ ਹੁੰਦਾ ਹੀ ਆ।
ਲੋਟੇ ਇੰਨਾ ਕੁ ਹੈਗਾ ਯਾਰ,
ਹਾਂ
ਹਾਂ, ਫਰਕ ਬਹੁਤ ਆ,
ਉਹ ਅੱਜ ਮੈਂ ਦੇਖੀ ਵੀ ਹੈਗਾ ਇਹਨਾਂ ਦਾ
ਹੈਗਾ ਇੰਨਾ
ਵੜਦਾ ਨਹੀਂ ਹੈਗਾ।
ਠੀਕ ਆ।
ਵੀ ਬੀਜਣਾ ਵਾਲਾ ਠੀਕ ਹੈ ਮੈਨੂੰ ਲੱਗਦਾ।
ਹਾਂ, ਉਹ ਮੂਢੇ 'ਤੇ ਵੀ ਚੱਲ ਪੈਣਾ ਇਹ।
ਹਾਂ
ਮੋਢੇ ਜੇ ਕਿਤੇ ਉਹ ਨਾ ਕਰੇ ਇਹ ਚੱਲੂਗਾ ਮੋਢੇ ਮੈਂ ਆਪਾਂ ਨੂੰ ਪੱਤੀ ਖੋਲਣੀ ਪੈਣੀ ਹੌਲੀ।
ਨਹੀਂ ਨਹੀਂ,
ਮੁੰਡਾ ਮੈਂ ਵੀ ਚੱਲਦਾ ਇਹ,
ਚੱਲੂਗਾ ਕਿ ਇੰਨਾ ਫਰਕ ਹੁੰਦਾ ਯਾਰ।
ਦੇਖ ਲੈਂਦੇ ਕੱਲ ਨੂੰ ਝੂਟੀ ਦੇ ਉਹ ਥੋੜਾ ਜਿਹਾ ਉਹਦਾ ਮੇੜਾ ਬਾਹਰ ਆ ਜਾਂਦਾ।
ਮੋਢਾ ਚੌੜਾ ਹੋ ਜਾਂਦਾ ਨਾ, ਮੋਢਾ ਮੇਢਾ ਬਾਹਰ ਆ ਜਾਂਦਾ ਸ਼ਾਇਦ। ਉਹ ਦੂਈ ਬੱਤੀ ਨਹੀਂ ਕਹਿੰਦਾ ਖੋਲਣੇ ਵਾਲੀ, ਮੋਢੇ ਮੈਂ ਸ਼ਾਇਦ ਖੋਲਣੀ ਪਊਗੀ ਉਹ।
ਹਾਂ
ਹੋਰ ਲੱਗ ਗਿਆ ਲੋਟ ਫਿਰ ਤਾਂ ਚੱਕ ਲਿਆਉਂਗੇ ਹੁਣ ਕੱਲ ਨੂੰ ਪਤਾ ਲੱਗਣਾ ਵਾ ਚਲਾ ਇਹਦੇ ਵੀ ਕਿਆ ਕੁਝ ਕਹਿੰਦਾ, ਗੱਲਾਂ ਪਕੀਵੇਂ ਫੁੱਟਦਾ ਕਿਆ ਕੁਝ ਹੈ। ਵੈਸੇ ਇੱਕ ਮੁੰਡੇ ਨੇ ਹੋਰ ਲਿਆਂਦਾ ਵੇ ਆ ਇਹ,
ਸਵੇਰੇ
ਜਿਹੜੀ ਆਹ ਚੀਜ਼ ਆ, ਆਹ ਕਾ ਕਾਹਦੇ ਖਾਤਰ ਹੈ?
ਉਹ ਇੱਧਰ ਉੱਧਰ ਕਰਨੇ ਦਾ ਹੋਊਗਾ ਇਹਨਾਂ ਦਾ।
ਇਹ ਜੇ ਤਾਂ ਇੱਧਰ ਉੱਧਰ ਕਰਨੇ ਇਹ।
ਅੱਛਾ, ਆਹ ਚੀਜ਼ ਹੈ ਇਹਦੀ।
ਉਹ ਫਿਰ ਇਹਨੂੰ ਕੱਸਿਆ ਵਾ, ਫਿਰ ਇੱਧਰ ਨਹੀਂ ਆਊਗਾ ਇਹ।
ਹੂੰ, ਠੀਕ ਆ। ਚਲੋ ਦੇਖੋ ਭਾਈ ਹੋਏ ਨੂੰ ਕਿਆ ਬਣਦਾ।
ਚਲਾ ਕੇ ਦੇਖਾਂਗੇ।
ਬਾਕੀ ਦੇਖ ਹੁਣ ਸਾਡਾ ਮਕਾਨ ਦੇਖ ਦਲਵੀਰ, ਠੀਕ ਬਣ ਗਿਆ ਡੰਗਰਾਂ ਵਾਲਾ।
ਡੰਗਰਾਂ ਵਾਲਾ ਬੜਾ ਵੀ
ਆ ਵੀ ਦੇਖ ਲਓ ਬਾਈ, ਹਫ਼ਤਾ ਕਰ ਰੌਲਾ ਪਾਈ ਨੇ ਇਹਨੂੰ।
ਉਹੀ ਗੱਲ
ਦੇਖ ਲਓ ਮਕਾਨ।
ਪਹਿਲਾਂ ਜਿੱਧਰ ਚੱਲਦਾ ਉੱਧਰ ਹੋਰ ਪੁੱਤ ਹੋਰੇ।
ਗੱਲ ਆਏ ਨਾ ਬਾਈ, ਹਰੇਕ ਚੀਜ਼ ਜਿਹੜੀ ਢੰਗ ਚ ਹੋਵੇ ਉਹੀ ਲੋਟ ਰੱਖਦੀ ਹੈ।
ਹਾਂ, ਹੋਰ
ਉਹ ਖੜ ਜਾ, ਮੈਂ ਬਾਈ ਮੈਂ ਦੁਬਾਰਾ ਬਾਈ ਤੁਹਾਨੂੰ ਆਹ ਦਰਵਾਜ਼ਾ ਇੱਥੇ ਤੇ ਦਿਖਾਉਣਾ ਸਾਰਾ ਕੁਝ।
ਪਹਿਲਾਂ ਮਸ਼ੀਨ
ਇੱਧਰ ਦਿਖਾਉਂਦਾ ਯਾਰ, ਅੱਗੇ ਕਰਿਆ ਵਾ ਆਈ ਕਰਿਆ।
ਦੋ ਤਿੰਨ ਦਿਨ ਹੋ ਗਏ ਮੈਨੂੰ ਇਹਨੇ ਗਾਹ ਪਾ ਗਿਆ ਮੇਰਾ ਘਰ ਘਰ ਦਿਖਾ ਕਹਿੰਦਾ ਮੇਰਾ।
ਹਾਂ
ਲੈ ਬਾਈ, ਆਹ ਐਂਟਰੀ ਆ, ਆਹ ਗੇਟ ਆ
ਹਾਂ, ਇੱਥੇ ਆ ਬਾੜੇ ਦਾ ਘਰ ਦਾ ਮੂੰਹ ਪਰਲੇ ਪਾਸੇ, ਬਾੜੇ ਦਾ ਇੱਧਰ ਹੈ।
ਬਾੜੇ ਦਾ, ਘਰ ਦਾ ਥੋੜੀ ਆ ਇਹ।
ਆਹ ਪਾਇਆ ਮੈਂ ਜਨਰੇਟਰ ਨੂੰ, ਦੇਖ ਇੱਧਰ।
ਅੱਛਾ,
ਆਹ ਕੁਆਟਰ ਪਾਇਆ ਜਨਰੇਟਰ ਨੂੰ। ਇਹ ਖੁੰਝੇ ਮੈਂ ਕੁਆੜ ਛੱਡਦੇ ਤੇ ਮੈਂ ਕੁਆੜ ਆਪਣਾ ਹੁਣ ਫੂਕੀ ਜਾਊ ਐਲਦੀ ਗੱਲ ਆ।
ਹਾਂ ਆ ਬਾ ਇਹਦਾ ਜੀ ਇਹ ਵਧੀਆ ਕਰ ਕੰਮ ਦਾ, ਇਹਦਾ
ਠੀਕ ਨੀ? ਕਰੀਨ ਪਾਤੀ ਇੱਥੇ ਪਿਆ ਟਿਕਿਆ ਪਿਆ।
ਜਗ੍ਹਾ ਦਾ ਫਾਇਦਾ ਹੋ ਗਿਆ ਇੰਨੀ ਕੁ ਦਾ ਨਹੀਂ ਜਗ੍ਹਾ ਖਰਾਬ ਦੀ।
ਹਾਂ, ਠੀਕ ਨੀ?
ਹਾਂ, ਉਹਦੇ ਬਾਅਦ ਆਹ ਮੈਂ ਸਭ ਬਾਹਰ ਖੁੱਲੀ ਆ ਮੈਨੂੰ।
ਇੱਧਰ ਬਣਾਇਆ ਤਾਂ ਆਹ ਮੈਂ ਇੱਥੇ ਨਹੀਂ, ਪਹਿਲਾਂ ਉਰੇ ਖੁੱਲੀ ਸੀ।
ਅੱਛਾ, ਖੁੱਲ ਇੱਕ ਉਦਾਂ ਹੀ ਖੁੱਲ੍ਹਾ ਹੀ ਆ।
ਕਿਆ ਪ੍ਰੋਜੈਕਟ ਲੋਟ ਹੈ ਨਾ ਸਭ ਤੇ।
ਹਾਂ, ਇਹ ਖੁੱਲਾ ਖੁੱਲ ਗਈ ਜਗ੍ਹਾ, ਅੱਗੇ ਖੁੱਲ ਗਈ। ਨਹੀਂ, ਆਏਂ ਦੀ ਖੁੱਲੀ,
ਬਾਪੂ ਮੰਨਿਆ ਨਹੀਂ ਤਾਂ ਉਹਨੇ ਬਾਈ ਕਰਤਾ, ਉਹ ਵੀ ਸੁੱਖੇ ਨੂੰ ਵੀ ਕੰਮ ਹੋਰ ਪਾਸੇ ਹੋਣਾ। ਉਹ ਕਹੀ ਗਿਆ, ਕਹਿੰਦਾ ਅੰਦਰਲੀ ਖੁੱਲੀ ਠੀਕ ਆ, ਬਾਹਰਲੀ ਵੀ ਰਹਿਣ ਦੋ, ਕਹਿੰਦਾ ਸ਼ੈੱਡ ਪੈ ਗਿਆ ਠੀਕ ਆ।
ਹੂੰ ਹੂੰ
ਮੈਂ ਐ ਨਹੀਂ ਚੱਲਣਾ ਸ਼ੈੱਡ।
ਇੱਕ ਪਰੇ ਖੁੱਲੀ ਮੈਂ ਰੱਖਣੇ ਡੰਗਰ।
ਹੂੰ
ਹੁਣ ਵਿਆਹ ਸ਼ਾਦੀ ਨੂੰ ਜਿੰਨਾ ਮਰਜ਼ੀ ਟੈਂਟ ਲਾ ਲੈ ਇੱਥੇ ਆਪਣਾ ਇਹਨੂੰ ਉਹ ਰਾਮ ਨੂੰ ਕਿੰਨੇ ਕ ਬਣਾ ਹੁੰਦਾ ਏ।
ਹੋਰ ਜਗ੍ਹਾ ਬਹੁਤ ਖੁੱਲ ਗਈ ਯਾਰ।
ਹੁਣ ਕਿਹਦਾ ਗੱਲ ਦੂਆ ਕਰਾਉਣਾ ਮੈਂ।
ਉਹੀ ਪੁੱਛਣ ਲੱਗਾ ਤਾ ਉਹ ਕਿਹਦਾ ਕੰਮ ਕਿਹਦਾ,
ਉਹ ਕਹਿੰਦਾ ਲੰਬੀ ਆਸ ਰੱਖੀ ਹੁੰਦੀ ਆ, ਗਾਹ ਸਾਡਾ ਛੋਟਾ ਜਿਹਾ ਹੋਇਆ।
ਹਾਂ,
ਹੋਰ
ਨਾਲੇ ਕਹਿੰਦਾ ਘਰ ਬਾਹਰ ਪਾਉਣਾ, ਫਿਰ ਸਾਡੇ ਉੱਥੇ ਉੱਥੇ ਹੀ
ਹਾਂ,
ਹਲੇ ਕੈਂਸਲ ਕਰਤਾ ਕੰਮ।
ਟੈਂਟ ਲਾ ਲਿਓ ਫਿਰ।
ਹਲੇ ਕੈਂਸਲ ਕਰਤਾ, ਹਲੇ ਨਹੀਂ ਪਾਉਣਾ ਹੁਣ, ਇੱਥੇ ਹੀ ਪੈਸੇ ਲੱਗ ਗਏ ਥੋੜੇ।
ਉਹ ਤਾਂ ਠੀਕ ਆ।
ਚੱਲ ਦਲਵੀਰ ਦੇ ਅੰਦਰ ਤੇਰੇ ਦੋ ਟੈਂਟ ਲਾ ਦੀ ਉਰੇ, ਜਿਹੜੇ
ਆਹ
ਚੱਲ ਮੰਮੀ
ਆਪਣੇ ਉਹ ਆ ਵੀ ਉਹ ਆਪਣੇ ਕਿਆ ਹੁੰਦਾ ਹਲਵਾਈ ਹਲਵੀ ਉਰੇ ਬਿਠਾਉਣੇ।
ਦਲਵੀ, ਹਾਂ ਹਲਵਾਈ ਇੱਧਰ ਲਾ ਦੂੰਗਾ ਮੈਂ, ਅਸੀਂ ਲੰਬੀ
ਠੀਕ ਹੈ ਜੀ।
ਆਹ ਨਾਲ ਨਾਲ
ਮੂੰਗੀ ਪਾਈ।
ਖੜ ਜਾ ਵੀ ਅੱਗੇ ਅੱਗੇ ਖੜ ਜਾ। ਆਹ ਟਰੈਕਟਰ ਆ ਭਾਈ ਇਹ ਤਾਂ, ਇਹ ਆ ਵੀ ਆਹ ਨਾਲ ਆ ਸਟੋਰ ਆ, ਆ ਚਬੱਚਾ ਭਾਈ ਉਰੇ ਉੱਚਾ ਡੂੰਘਾ ਬਹੁਤ ਆ ਇਹ।
ਹਾਂ,
ਕਿਹੜਾ ਡੂੰਗਾ ਕੌਣ ਡੁੱਬੇ ਚ
ਇੱਧਰ ਇੱਧਰ ਆ ਗਿਆ ਕੁਆੜ ਬਾਜ਼ਾਰ, ਜਿੰਨਾ ਸਮਾਨ ਲੜਮ ਪੜਮ ਚੱਲ ਵਿੱਚ ਆ ਦੇਖ ਲਾ, ਐਨ ਬਾਜ਼ਾਰ ਦੀ ਪੇਟੀ
ਇਹ ਜਾੜ ਬਈਆ ਬਾਣ ਉਹ ਸਾਰਾ ਹੀ ਚ ਹੈ।
ਪੇਟੀ ਵੀ ਦਿਖਾ ਦਾ ਜਾਲੀ ਦੀ ਅੰਦਰ ਪਈ ਹੈ,
ਹੈ ਆਹ ਵਾਲੀ
ਉਹ ਗੱਲ ਤਾਂ
ਆ ਬਾਜ਼ਾਰ ਦੀ ਪੇਟੀ ਪਈ ਹੋਈ,
ਉਹਦੇ ਪੈਸੇ ਲਵਾਏ ਆ,
ਹਾਂ।
ਠੀਕ ਨੀ?
ਇਹਦੀ ਵੇਟੀ ਜ਼ਿਆਦਾ ਲੱਗਣੀ
ਆਹ ਬੜੀ ਦਾਜ ਵਾਲੀ ਹੈ
ਆ ਡਾਇਆ ਰੇ ਧਾਰ
ਕੀ ਹੈ
ਨਾ, ਬੇਟੀ ਚ ਦਾਜ ਵਾਲੀ ਹੈ।
ਢੂੰਗੜ ਰੱਖੇ ਹੋਏ ਲਦਾਜ ਵਾਲੀ ਆ ਮੇਰੀ।
ਅਸੀਂ ਵੀ ਨੇ ਤਾਂ ਪੈਸੇ ਲਵਾਏ ਆ,
ਹੈ
ਇਹ ਬਾਹਰ
ਇਹ ਬੇਟੀ ਨੇ ਤਾਂ ਪੈਸੇ ਲਵਾਏ ਕਹਿੰਦਾ।
ਇਹ ਹੁਣ ਸਾਰਾ ਕੁਝ ਆ ਗਿਆ, ਕਹਿੰਦੇ ਗੱਡ ਨਹੀਂ ਆਉਣੇ, ਗੱਡ ਸਾਰੇ ਥੱਲੇ ਲਾ ਤੇ ਜਿੱਧਰ ਤਰਦਾ ਤੇ
ਪਈ
ਉਹ ਬਹੁਤ
ਉੱਧਰ ਗੱਡ
ਇੱਕ ਛੱਡ
ਬਹੁਤ ਖੁੱਲਾ।
ਹੋ ਗਿਆ।
ਦਾ, ਉਹ ਇੱਕ ਛੱਡ ਦਾ ਅਸੀਂ ਲੋਹਾ ਹੋਰ ਲੈ ਕੇ ਰੱਖਿਆ ਹੋਇਆ, ਪਤਾ ਨੀ ਕਿੱਥੇ ਪਾ ਦੇਣਾ।
ਨਾ ਠੀਕ ਹੈ ਯਾਰ, ਹੁਣ ਇੱਥੇ ਸਾਰਾ ਕੁਝ ਸੈੱਟ ਆ ਗਿਆ ਨਾ, ਠੀਕ ਨੀ?
ਹੋਰ ਕਿਆ।
ਅੱਛਾ, ਬੱਚੇ ਫਿਰ ਵੀ ਚਾਚੇ ਮਿਸਤਰੀ ਤੁਹਾਡੇ ਇੰਨਾ ਟਾਈਮ ਲੱਗਿਆ ਰਿਹਾ।
ਮੇਰੀ ਗੱਲ ਸੁਣ ਲੈ, ਇਹਦੇ ਬੜਾ ਇਕੱਠਾ ਤਾ ਕੰਧ ਕਿੱਡਾ ਤਾ ਇਹ ਕੋਸ਼ੀ ਨੂੰ ਬਣਾਇਆ ਬੈਠਾ
ਹਾਂ ਹਾਂ ਹੂੰ
ਬਹੁਤ ਬੜਾ ਤਾਂ
ਉਹਦਾ ਦੇਖ ਰਹੀ ਜੰਮ ਜੇ ਦੀ ਚਾਰ ਡੰਗਰਾਂ ਨੇ ਕਿਆ ਮੁਕਾਉਣਾ ਹੈ।
ਹੂੰ
ਇਹਦੇ ਚ ਸਾਫ਼ ਤਾਂ ਹੋ ਜਾਂਦਾ ਲੱਗ ਗਿਆ।
ਇਹਦੇ ਮੈਂ ਹੁਣ ਇੰਨਾ ਕਾ ਚੱਠਾ ਧੋ ਕੇ ਪਾਣੀ ਦਾ ਭਰ ਹੁੰਦਾ, ਤਿੰਨ
ਇਹ ਚ ਡਿਊ,
ਹੂੰ ਚੱਲ।
ਡੰਗਰਾਂ ਦੇ ਮੁੱਕਦਾ ਨਹੀਂ ਇਹ।
ਇਹਦੇ ਚ ਡਿਊ ਨਹੀਂ ਹੈਗੀ, ਬੜੇ ਚੱਠੇ ਚ ਡਿਊ ਹੋ ਜਾਂਦੀ ਹੈ।
ਹਾਂ, ਚੱਲ ਆਏ ਆ।
ਹਾਂ, ਇਹ ਚੱਠਾ ਚੌਥੀ ਜਗ੍ਹਾ ਆ ਕੇ ਰੱਖਤਾ ਸੀ, ਐਡਾ ਪੱਕਾ ਚੱਠਾ ਖਿੱਚ ਕੇ ਕਦੇ ਉੱਧਰ ਕਦੇ ਉੱਧਰ, ਹੁਣ ਲੱਗਿਆ ਟਿਕਾਣੇ ਸਾਲਾ।
ਹੂੰ ਕੋਈ ਜਾਨਵਰ ਵੀ ਨੀ ਮਰੂਗਾ ਡੁੱਬ ਕੇ।
ਉਹ ਨਹੀਂ ਕਹਿੰਦਾ।
ਚਲੋ ਬਾਈ, ਇੰਨਾ ਕੁ ਦੇਖ ਲਿਆ ਹੁਣ ਤੁਸੀਂ ਹੁਣ, ਬਾਕੀ ਆ ਬਾਲੇ।
ਹਾਂ।
ਅਮੰਜਾ
ਆਨਲਾਈਨ ਦਿਖਾਇਆ
ਪਹਿਲਾਂ ਇੱਧਰ ਆ ਕਰਨਾ, ਇੱਥੇ ਫਰਸ਼ ਲਾਉਣਾ ਲਿਆ ਕੇ, ਲੋਕਟ ਲਾਉਂਗੇ, ਲੋਕਟ ਟਾਇਲ
ਕਿੱਥੇ?
ਲੌਕ ਤੇ ਲਾਉਣੀ ਆ ਉੱਥੇ ਸਾਹਮਣੇ।
ਟਾਇਲ ਲਾਉਣੀ।
ਟਰੈਕਟਰ ਟਰੂਕਟਰ ਉੱਥੇ ਖੜਦੇ ਕਰਨੇ ਹੁਣ ਗੱਡੀ।
ਅਰੇ ਤੂੰ ਤਾਂ ਮੈਸਾਂ ਖੁੱਲੀ ਛੱਡ ਦੇ ਚਾਹੇ।
ਉਹ ਹੁਣ ਖੁੱਲੀਆਂ ਛੱਡ ਕੇ ਇੱਥੇ ਸਾਲੇ ਕੰਧਾਂ ਕੋਲੇ ਢੋਣੇ
ਲੈ ਦੋ ਮੈਸਾਂ ਤੇਰੇ ਪਾ
ਸਭ ਤੇ ਬੜੀ ਪਤਾ ਕੀ ਗੱਲ ਹੈ,
ਬਾਈ। ਆਹ ਖੜ ਜੋ, ਆਹ ਆ ਗਿਆ ਭਾਈ। ਹੁਣ ਇਹ ਪਾਇਆ ਮੈਸਾਂ ਵਾਸਤੇ ਮਕਾਨ, ਖੁੱਲੀ ਇੱਕ ਰੱਖੀ ਆ।
ਖੁੱਲੀ ਇਹਦੇ ਪਰ ਬਾਹਰ।
ਆਈਡੀਆ ਚੋਰੀ ਕਰਿਆ, ਕਾਪੀਰਾਈਟ ਪੈਣਾ ਇਹਨੂੰ।
ਹਾਂ ਹਾਂ, ਕਰਦੇ ਕਰਦੇ ਇਹਦੇ ਵਿੱਚ ਅੰਦਰ, ਇਹਦੇ ਪਰ ਬਾਹਰ,
ਮੈਂ ਕੱਲ ਨੂੰ ਕਰਦਾ ਕੇਸ
ਹੂੰ
ਇਹਦੇ ਪਰ ਅੰਦਰ, ਇਹਦੇ ਪਰ ਬਾਹਰ।
ਠੀਕ ਨਹੀਂ? ਜਾਂ ਹੁਣ ਇੱਧਰ ਖੜੀਆਂ ਕੱਖ ਇੱਧਰ ਸਿੱਟੇ ਸੁੱਕਾ ਪਿਆ, ਜਾਂ ਇੱਧਰ ਆ ਗਿਆ ਇੱਧਰ ਸੁੱਕਾ ਸਿੱਟੇ ਪਾਉਂਦਾ ਇੱਧਰ ਦੇ ਪਾਈ ਹੈ ਕਿ ਨਹੀਂ?
ਠੀਕ। ਹਾਂ ਹਾਂ ਨਾ ਇਹ ਇਹ ਕੰਮ ਵਧੀਆ, ਕੰਮ ਬਹੁਤ ਵਧੀਆ ਇਹ।
ਆਪਣੀ ਆ ਗਈ ਮਸ਼ੀਨ ਆਹ ਗੱਬੇ।
ਜੂਠ ਘੱਟ ਛੱਡ ਦੇਣ ਵਾਲੇ ਇਹਨਾਂ ਕਰ
ਹਾਂ, ਆਹ ਮਸ਼ੀਨ ਆ ਗਈ ਗੱਬੇ ਹੈ ਨਾ, ਇਹ ਰੋਕਦੀ ਦੀ ਜਗ੍ਹਾ ਜ਼ਿਆਦਾ, ਇਹਦੇ ਪਰ ਲਵਾਤੀ ਸਿਰ ਪਰ ਮੋਟਰ।
ਆ ਉਹਦੇ ਦੇ ਕੱਖ ਚੱਕੇ ਇੱਧਰ ਨੂੰ।
ਇੱਥੇ ਤੇ ਆਓ ਦਰਵਾਜ਼ੇ ਲੱਗੇ ਪਾਤੇ। ਇੱਕ ਜਾਤ ਸਭ ਤੇ ਬੜੀ ਗੱਲ ਸੀ, ਸਾਨੂੰ ਤੂੜੀ ਦਾ ਬੜਾ ਔਖਾ ਤਾ।
ਹਾਂ,
ਥੋੜੀ ਹੁਣ ਦਸ ਦਿਨ ਦੀ,
ਸਾਡੀ ਇੱਕ ਪੰਡ ਹੁੰਦੀ ਰੋਜ਼, ਹੁਣ ਪੰਦਰਾਂ ਵੀਹ ਬੰਦਾ ਗਿਰ ਜੇ ਕਰਨੀ ਆ।
ਛੇ ਹੁਣ
ਦਸ ਦਿਨ ਥੋੜੀ ਹੋ ਰਹੀ ਹੈ, ਦਸ ਤੇ ਵੀ ਜ਼ਿਆਦਾ ਹੀ ਆ, ਦੋ ਦਾ ਮੈਸਾਂ ਤੇਰੇ ਕੋਲ।
ਹਾਂ, ਹੋਰ ਤੈਨੂੰ ਇਹ ਦਸ ਪੰਦਰਾਂ ਬੰਦਾ ਗਿਰ ਜੇ ਕਰਨੀ ਆ।
ਇਹਨੂੰ ਡੂੰਘਾ ਕਰ ਲੋ।
ਡੂੰਘਾ ਨਹੀਂ ਕਰਨਾ ਹੈਗਾ, ਬਸ ਠੀਕ ਹੈ,
ਨਹੀਂ ਨਹੀਂ ਠੀਕ ਹੈ।
ਹਾਂ ਤੇ
ਪਾਣੀ ਉਹ ਪਾਣੀ ਆ ਜਾਊਗਾ ਸੇਮ ਚ।
ਬਾਹਰ ਲੋਟ ਆ ਕੰਮ। ਹੁਣ ਆ ਬਿਜਲੀ ਵਾਲੇ ਨੂੰ ਕਿਹਾ ਪਤਾ ਉਹਨੇ ਆਉਣਾ ਤਾਂ ਅੱਜ, ਕਹਿੰਦਾ ਸਵੇਰ ਨੂੰ ਆਊਂਗਾ।
ਬਿਜਲੀ ਦਾ ਆ ਬੱਲਬ ਬੱਲਬ
ਕੀ ਕਰਨਾ?
ਬੱਲੇ ਬੱਲੇ ਵੀ ਫੀਡਿੰਗ ਕਰਨੇ ਨੂੰ।
ਬੱਲਬ ਵੀ ਚੰਗੇ ਜਿਹਾ ਚੌਈ ਚੌਈ ਬਾੜ ਦੇ ਵੱਲ ਲਾਇਆ ਬਾਈ।
ਹਾਂ
ਟਰੈਕਟਰ ਦਾ ਸਾਲਾ ਤਾਂ ਰੋੜੇ ਬਹੁਤ ਹੈ ਹੌਲੈਂਡ ਦਾ ਹਨਾ।
ਆ ਚ ਵੀ ਹੋਰ ਚੀਜ਼ ਦਿਖਾਉਣੀ।
ਦਲਵੀਰ ਨੂੰ ਹੌਲੈਂਡ ਹੀ ਦਵਾਉਣਾ ਹੁਣ ਸੱਪ ਵਿੱਚ ਹਾਂ, ਤੈਨੂੰ ਹੌਲੈਂਡ ਹੀ ਦਵਾਉਣਾ।
ਬਾਹਰ ਇੱਧਰ ਆ ਕਮਰਾ ਬਣਾਤਾ,
ਉਹ ਕੋਈ ਨਹੀਂ, ਗੱਲ ਕਰਾਂਗੇ ਇਹਦੀ ਵੀ।
ਆਹ ਬਣਾਤਾ ਇੱਧਰ,
ਹਾਂ,
ਇੱਧਰ ਆ ਬਣਾਤਾ। ਇੱਥੇ ਹੁਣ ਕਰਕੇ ਨਾ ਇੱਥੇ ਲੋਕਟ ਲਵਾ ਦੇਣੀ, ਇੱਥੇ ਜੇ ਗੱਡੀ ਖੜਾ ਕੇ ਟਰੈਕਟਰ ਵੀ ਖੜਦੀ ਕਰਨਾ ਲਾਗ, ਠੀਕ ਨਹੀਂ ਗੱਲ?
ਲੋਕਟ ਲੱਗਣੀ ਆ। ਹਾਂ, ਗੱਡੀ ਦਾ ਕੰਮ ਠੀਕ ਕਰ ਰਿਹਾ ਵੈਸੇ।
ਹੁਣ ਖੁੱਲਾ ਡੁੱਲਾ ਹੋ ਗਿਆ। ਹੋਰ ਤਾਂ ਗੱਡੀ 'ਚ ਟਰੈਕਟਰ ਵੀ ਖੜਦਾ ਇੱਕ ਹੈ ਕਿ ਨਹੀਂ?
ਹਾਂ,
ਉੱਧਰ ਆਪਣਾ ਮੋਟਰਸਾਈਕਲ ਖੜਾ ਦੇ, ਇੱਕ ਟਰੈਕਟਰ ਖੜਾ ਦੇ, ਠੀਕ ਨਹੀਂ? ਸੈੱਟ ਆ ਹੁਣ।
ਦਰਵਾਜ਼ਾ ਵਧੀਆ ਕਰੇ ਕੱਢ ਕੇ ਆਇਆ। ਹਾਂ
ਆ ਦਰਵਾਜ਼ਾ ਮੈਂ ਤਾਂ ਕੱਢਿਆ ਨਹੀਂ ਤੂੰ ਮੀਂਹ ਕਰੀ ਬਹੁਤ ਵਧੀਆ ਹੁਣ, ਠੀਕ ਨਹੀਂ?
ਹਾਂ ਹਾਂ ਦੱਸੋ ਕਿਆ ਕਾ ਪਾਇਆ ਤੈਂ?
ਮੈਂ ਤਾਂ ਕਹਿੰਦਾ ਮੈਂ ਹੌਲੈਂਡ ਟਰੈਕਟਰ ਦੀ ਟੌਰ ਬਹੁਤ ਹੈ, ਦਲਵੀਰ ਨੂੰ ਹੌਲੈਂਡ ਹੀ ਦਵਾਉਣਾ ਹੁਣ।
ਇਹ ਟੋਰਾ ਤੇ ਤੈਂ ਉੱਤਰ ਫਿਰ ਤੈਂ ਕਹਿੰਦੇ ਅਰਜਨ ਲਿਆ ਮੈਂ ਪਤਾ ਮੈਨੂੰ।
ਮੈਂ ਉਹ ਗੱਲ ਕਰਦਾ ਵੀ ਹੌਲੈਂਡ ਦੀ ਟੌਰ ਆ, ਮੈਂ ਵੀ ਹੌਲੈਂਡ ਹੀ ਦਵਾਉਣਾ।
ਉਹ ਕੋਈ ਨਹੀਂ, ਲੈ ਲੂੰਗੇ ਹੁਣ।
ਕਹਿ ਵੀ ਤੈਂ ਕਹਿੰਦੇ ਉਹ ਲਿਆ ਅਰਜਨ ਕਹਿੰਦੇ ਲੈ
ਮੈਨੂੰ ਸਵਾਦ ਜਿਹਾ ਲਈ ਜਿਹੜਾ ਵੀਡੀਓ 'ਚ ਜਿੱਦਣ ਲਊਂਗੇ ਉਦੋਂ ਤੁਹਾਨੂੰ ਦੱਸ ਦੂੰਗੇ ਕਿ ਨਹੀਂ ਚਾਚੇ?
ਯਾਰ। ਦਲਵੀਰ ਲੈਣਾ, ਦਲਵੀਰ ਦਾ ਲੈਣਾ ਸਵਰਾਜ
ਭਾਈ ਇੰਨੀ ਕਹਾਣੀ ਇਹਦਾ ਬਥੇਰਾ ਕੋਈ ਕਹਿੰਦਾ ਨਾ ਨਾ ਠੀਕ ਆ ਗੱਲ।
ਹਾਂ, ਨਾ ਨਾ, ਇਹ ਤਾਂ ਕੱਦਾ ਕਹਿੰਦਾ ਕੱਦੇ ਕੋਠੇ 'ਤੇ ਚੜਾਇਆ ਪਿਆ ਮੈਨੂੰ।
ਆਹੋ ਫਿਰ ਲੋੜੇ ਨਹੀਂ
ਹੂੰ
ਨਾਲ ਲੈਣਾ ਸਵਰਾਜ, ਲੈਣੀ ਸਵਰਾਜ ਅਸੀਂ।
ਦਵਾਉਣਾ ਨਹੀਂ ਨਹੀਂ ਟਰੈਕਟਰ ਦਵਾਉਣਾ ਇਹਨੂੰ।
ਉਹ ਦ- ਮੈਂ ਉਹਨੂੰ ਉਹੀ ਕਹਿਣਾ ਵੀ ਜਿੱਦਣ ਲਊਂਗੇ ਤੈਨੂੰ ਦੱਸੂਗੇ।
ਦੱਸੂਗੇ ਵਾਹ ਵੀ ਲਈ ਸਵਾਦ।
ਹੁਣ ਵੀਡੀਓ ਬਣਾ ਬਣਾ ਕੋਈ ਸਵਾਲ ਲਈ ਜਾਣਾ ਤੈਨੂੰ ਯਾਰ। ਆਹ
ਹਾਂ ਠੀਕ ਆ
ਉਹ ਠੀਕ ਹੈ ਫਿਰ।
ਆਹੋ, ਫਿਰ ਜਿੱਦਣ ਲਊਂਗੇ ਤਾਂ ਦੱਸ ਦੂੰਗੇ।
ਗੱਲ ਫਿਰ।
ਇਹ
ਹਾਂ
ਤੂੰ ਤਾਂ ਰੌਲਾ ਪਾਇਆ
ਇਹ ਇਹਦਾ ਖਰਚਾ ਕਰਾਊਗਾ ਬਹੁਤ ਵੀਰ।
ਹਾਂ, ਲੜਾਈ ਦੀ ਚੀਜ਼ ਤਾਂ ਪਤਾ ਲੱਗੇ ਜੇ ਲਿਆਉਣੀ ਆ।
ਹਰੇਕ ਸਾਲੇ ਕੋਠੇ ਤੇ ਚੜਾ ਦਿੰਦਾ। ਮੈਂ ਫੇਰ ਪੌੜੀ ਨੂੰ ਉਤਰਿਆ ਆਉਣਾ। ਇਹ ਤਾਂ ਕਹਿੰਦਾ ਛਾਲ ਮਾਰੇ,
ਬਾਬਾ ਠੀਕ ਆ ਗੱਲ, ਲੋੜੇ ਨਹੀਂ ਯਾਰ।
ਉਹ ਨਹੀਂ, ਮੈਂ ਤਾਂ ਉਹ ਗੱਲ ਕਰਦਾ।
ਇਹ ਕਹਿੰਦਾ ਛਾਲ ਮਾਰੇ।
ਇਹਦਾ ਪੁੱਠੇ ਸਾਨੂੰ ਕਹਿੰਦਾ ਵੀ ਛਾਲ ਮਾਰ, ਮੁੜ ਨੂੰ ਵੀ ਨਹੀਂ।
ਹਾਂ,
ਉਹ ਬਾਈ ਮੈਂ ਨਹੀਂ ਕਹਿੰਦਾ ਕੁਝ ਵੀ, ਮੇਰੇ ਗੱਲ ਨਾ ਪੈ ਜੇ ਕਰੋ ਤੁਸੀਂ। ਹਾਂ,
ਆਹੋ ਠੀਕ ਹੈ ਗੱਲ ਨਾ, ਠੀਕ ਹੈ ਗੱਲ।
ਮੇਰੇ ਨਾਲ ਗੱਲ ਪੈ ਜੇ ਕਰੋ ਜੀ। ਮੈਂ ਭਾਈ ਜਾ ਲਈ ਬਸ ਸਭ ਦੇ ਹੱਥ ਤੇਰਾ ਸੱਪ ਵਿੱਚ ਠੀਕ ਆ,
ਹਾਂ
ਨਹੀਂ ਤੂੰ ਲੈ ਲਈ, ਨਹੀਂ ਤੂੰ ਦਵਾ ਦੀ।
ਦਵਾ ਦੇ। ਨਹੀਂ ਰੋ ਰੋਬ ਆ, ਰੋਬ ਆ, ਦਵਾ
ਤੇਰਾ ਸੱਪ ਵਿੱਚ।
ਰੋ ਬਹੁਤ।
ਦੇ ਰੋਬ। ਰੋਬ ਬਹੁਤ ਆ।
ਨਾ ਨਾ, ਕੋਈ ਨਹੀਂ, ਆਜੂਗੀ।
ਐ ਰੋਬ ਤਾਂ ਹੀ ਕਹੇ ਨਾ ਖਿੱਸੇ ਖਾਲੀ ਕਰ ਦੇਣੇ।
ਉਹ ਜਾਂ ਚੀਜ਼ ਨਾ ਆਉਣਾ ਜਾਂ ਪਤਾ ਵੀ ਨਹੀਂ ਲੱਗਣਾ ਬਾਈ,
ਉਹ ਤਾਂ
ਹੋਰ
ਠੀਕ ਨਹੀਂ ਗੱਲ?
ਉਹ ਜਿਹੜੀ ਜੇ ਆਉਣੀ ਆ ਆਪੇ ਆ ਜਾਣੀ ਟਾਈਮ ਨਾਲ।
ਹਾਂ, ਆਪੇ ਆ ਜਾਂਦੀ ਹੈ ਜਦ ਟਾਈਮ ਆਉਂਦਾ
ਨਾ ਮੈਂ ਗੱਲ
ਹੋ ਆ
ਉਹਦਾ, ਆਪੇ ਆ ਜਾਂਦੀ ਹੈ।
ਕਰਦਾ ਟਰੈਕਟਰ ਦੇ ਲੁੱਕ ਲੁੱਕ ਦੇ ਹਿਸਾਬ ਨਾਲ ਗੱਲ।
ਹੁਣ ਆ ਗਿਆ ਟਿਕਣਾ, ਹੁਣ ਆ ਗਿਆ ਤੇਰਾ।
ਹੋਰ ਡੈਮੋ ਆ ਗਈ।
ਡੈਮੋ ਆ ਗਿਆ, ਦੂਆ ਵੀ ਦੂਆ ਵੀ ਆ ਜਾਣਾ।
ਪਹਿਲਾਂ ਲਿਆਉਣ ਜੇ ਲੈ ਲੈ, ਮੈਂ ਦੇਖ ਲਾ, ਪਹਿਲਾਂ ਦੇਖ ਲਾ।
ਮੈਂ ਤਾਂ ਬਾਈ ਕਰਤਾ ਤਾ, ਮੈਂ ਤਾਂ ਲਿਆਉਣਾ ਦਾ ਚੱਕ ਕੇ।
ਮਾਂ ਇਹਦਾ ਤਿਆਰ ਤਾਂ ਕੱਲ ਦੇਖਿਆ ਤੇਰੇ ਸਾਹਮਣੇ ਹੀ ਤਾਂ। ਮੈਂ ਕਿਹਾ ਪਹਿਲਾਂ ਦੇਖ ਲਾ ਬਾਈ ਚਲਾ ਕੇ ਦੇਖਦਾ, ਫੇਰ ਲੋਟ ਹੈ ਕੰਮ।
ਨਹੀਂ ਪਿਆ, ਚਲਾ ਕੇ ਦੇਖ। ਮੈਂ ਤਾਂ ਆਪ ਚਲਾ ਦੇਖੋ ਪਰ ਯਾਰ ਲਾ ਕੇ ਦੇਖਦੇ ਆ।
ਜਦੋਂ ਫੋਨ ਮਾਰਿਆ ਮੈਂ ਆਪਣੇ ਬੰਦੇ ਨੂੰ, ਮੈਂ ਕਿਹਾ ਭਾਈ ਹਾਂ ਚਾਹੀਦਾ, ਕਹਿੰਦਾ ਚਲਾ ਕੇ ਦੇਖ ਫਿਰ ਕਰਤਾ।
ਉਹਦਾ ਤਿਆਰੇ ਹੁੰਦਾ, ਜਾਂ ਮਰਜ਼ੀ ਫੋਨ ਕਰਦੇ ਉਹਨੂੰ, ਡੈਮੋ ਜਿਹੜਾ ਮਰਜ਼ੀ ਲੈ ਜਾ ਕੇ।
ਹਾਂ, ਹੋਰ ਕਿਆ।
ਉਹਦਾ ਤਿਆਰੇ ਹੁੰਦਾ ਨੂੰ ਲੈ ਜਾਓ ਭਾਈ।
ਹਾਂ,
ਉਹਦਾ ਮੈਂ ਬਹੁਤ ਵਾਰ ਦੇਖਿਆ, ਕੋਈ ਚੀਜ਼ ਕਹਦੇ ਉਹਨੂੰ ਨਾ ਲੈ ਜਾਓ ਭਾਈ ਦੇਖ ਕੇ।
ਅੱਗੇ ਤਾਂ ਇੱਕ ਚੀਜ਼ ਛੱਡਤੀ ਤਾਂ ਜਨਰੇਟਰ ਨਹੀਂ ਦਿਖਾਇਆ ਹੈ।
ਦਿਖਾ ਤਾ ਤਾਂ
ਦਿਖਾ ਤਾ।
ਲੈ ਰੇਟ ਤਾਂ ਪਹਿਲਾਂ
ਅੱਛਾ,
ਲੀਡਰ ਪਹਿਲਾਂ ਖਾਇਆ ਚਾਚੇ ਨੇ।
ਹਾਂ, ਉਹਦਾ ਬਹੁਤ ਔਖਾ ਤਾਂ ਕਹਿੰਦੇ ਬਿੱਲੀ
ਅਗਲਾ ਦੇਖ ਤੂੰ
ਆ ਹਰ ਜੇ ਬਾਈ, ਮੈਂ ਮੈਂ ਸਮਝਾ ਦੇਣਾ ਆਪਣੇ ਹੁਣ
ਬਣਾ
ਇਹਦਾ ਨਾ ਹੋ ਗਿਆ।
ਗਿਆ ਵੀ। ਇਹ ਕੌਣ ਆ?
ਇਹਦੇ ਨਾਲ ਰੱਖਣੇ ਵਾਲੇ,
ਆ ਕੌਣ ਆ?
ਇਹਦੇ ਨਾਲ ਰੱਖਣੇ ਆ।
ਨਹੀਂ ਨਹੀਂ ਓਏ ਓਏ ਬਸ ਠੀਕ ਆ, ਸਾਡੇ ਕੋਲ ਤਿੰਨ ਡੰਗਰ ਬਹੁਤ ਹੈ ਆਪਣਾ, ਵਧੀਆ ਲਾਂਘਾ ਲੰਘ
ਬਹੁਤ ਆ ਬਾਈ, ਕਿਆ ਫਾਇਦਾ ਨਹੀਂ। ਹੁਣ ਸਾਨੂੰ ਸਾਰੀ ਸਵੇਰ ਮਾਰੀ ਦੀ ਮੁੱਠੀ ਵੱਢ ਕੇ ਚੱਲ ਪਾਸੇ।
ਰਾਣੋ ਗੁਲਾਬੋ ਪੰਜਾਬ ਹੈ।
ਹਾਂ,
ਉਹ ਵੀ ਬੰਨੇ ਵੀ ਪੰਜੇ ਹੋਣੇ ਆ।
ਸੌਂਥੀਆ ਵੀ, ਸੌਂਥੀਆ ਨੂੰ ਕਿਆ ਪੰਜਾਬ ਹੈ
ਰੱਖੇ ਇਹ ਕੰਮ ਇੰਨੇ ਇੰਨੇ ਕੁ ਰੱਖਣੇ ਬਸ,
ਰਾਣੋ ਹੀ
ਨਾ ਰੱਖੇ ਪੰਜ ਹੋਣੇ ਆ, ਉਹ ਰੱਖੇ ਪੰਜ ਹੋਣੇ ਆ ਪਰ
ਰੱਖਣੇ ਹੀ ਇੰਨੇ। ਮੈਂ ਕਿਹਾ ਤੇ ਪੰਜ ਤਾਂ ਸੂਬੇ ਹੋਊਗੇ, ਰੱਖਣੇ ਕਿੰਨੇ ਆ?
ਬਾਈ, ਪੰਜ ਵੀ ਪੰਜ ਵੀ ਜ਼ਿਆਦਾ ਰੱਖ ਲਏ, ਦੁੱਧ ਵਾਲੇ
ਹੁਣ ਉਹ ਤਾਂ ਖਾ
ਉਹ
ਦੋ ਚਾਹੀਦੇ
ਲੈਂਦੇ ਮਾੜਾ ਮੋਟਾ, ਇੱਕ ਤਾਂ ਕਿੱਲਾ
ਆ ਬਹੁਤ ਡੰਗਰ ਆ ਯਾਰ।
ਨਾ, ਦੋ ਚਾਹੀਦੇ ਬਸ।
ਲੋੜ ਨਹੀਂ।
ਉਹ ਬੰਨ ਹੋਏ ਦਾ ਡੰਗਾ ਡੂੰਗਾ ਰੱਖਣ।
ਯਾਰ ਮੇਰੀ ਸੁਣ ਲੈ ਗੱਲ, ਜੇ ਤਾਂ ਰੱਖਣੇ ਜੇ ਤਾਂ ਡੰਗਰ ਰੱਖਣੇ ਤਾਂ ਰੱਖੇ ਦੋ ਤਿੰਨ ਕੇ ਆਪਣੇ
ਉੱਥੇ ਗਿਆ ਇਹ ਬੇਲਾ ਵਾਲਾ ਕਹਿੰਦੇ ਵੀ ਸਾਡੇ
ਹਾਂ, ਦੋ ਦਿਨ ਰੱਖਣੇ ਆ, ਫਿਰ ਤਾਂ ਫਿਰ ਵੀਹ ਪੱਚੀ ਰੱਖ ਲਾ।
ਘਰ ਦੁੱਧ। ਜੇ ਰੱਖਣੇ ਪ- ਪੰਜ ਛੇ ਫਿਰ ਵਧਾ, ਫਿਰ ਵੀਹ ਤੀਹ ਚਾਲੀ ਕਰ ਲਾ ਮੈਂ ਫਿਰ ਲੰਬਾ ਕੰਮ ਕਰ ਆਪਣਾ।
ਫਿਰ ਜੇ ਫਿਰ ਜੇ ਕੰਮ ਇਹੀ ਕਰਨਾ ਫਿਰ ਚੱਲਣ ਦੋ।
ਜੇ ਦੁੱਧ ਪਾਉਣਾ ਫਿਰ ਠੀਕ ਪਾ, ਨਹੀਂ
ਹਾਂ
ਜਦ ਪਰ ਯਾਰ ਆਪਣਾ ਡੰਗਰ ਦਾ ਆਇਆ ਵੀ ਘਰ ਦਾ ਸਿਰ ਵਧੀਆ ਚੱਲੀ ਜਾਂਦਾ, ਦੋ ਤਿੰਨ ਡੰਗਰ ਬਹੁਤ ਹੈ।
ਆਪਣਾ ਘਰ ਜੋਗਾ ਕਰ ਆਪਣਾ। ਇਹ ਆਪਣਾ ਘਰ ਨੂੰ ਜੋਗਾ ਦੁੱਧ ਰੱਖ, ਨਹੀਂ ਜੇ ਵੇਚਣਾ ਫਿਰ ਚੰਗਾ ਵੇਚ ਯਾਰ।
ਆਪ ਤਾਂ ਐ ਕਹਿੰਦਾ ਜਿਵੇਂ
ਨਾ ਨਾ ਠੀਕ ਆ,
ਹੋ
ਬੋਬੂਰੀਆਂ ਬੰਦੀਆਂ ਬੋਬੂਰੀਆਂ
ਨਾ ਠੀਕ ਆ,
ਠੀਕ ਹੈ ਤੇ
ਅਸੀਂ ਇਹ ਡੰਗਰ
ਓਏ ਸਲਾਹ ਦੇ ਲੱਗੀ ਵੇ ਤਾਂ ਜਿਵੇਂ ਬੋਬੂਰੀਆਂ ਬੰਦੀਆਂ ਬੋਬੂਰੀਆਂ ਦੋ ਭੈਂਸਾਂ ਇਹਦੇ ਕੋਲ।
ਬੰਦਾ ਇੱਕ ਪਾਸੇ ਹੋ ਜਾਂਦਾ ਫਿਰ।
ਅਸੀਂ ਤਾਂ ਬਾਈ
ਉਹ ਠੀਕ ਆ, ਇੰਨਾ ਠੀਕ ਆ, ਠੀਕ ਆ।
ਐਡਾ ਸ਼ੈੱਡ ਪਾਇਆ ਇਹਨਾਂ ਨੇ, ਦੇਖ ਲੈ
ਨਾ ਨਾ,
ਹਾਂ,
ਮੈਂ ਕੀ ਤੇਰੇ ਕੋ।
ਅਸੀਂ ਅਸੀਂ ਨਹੀਂ ਇਹ ਡੰਗਰ ਰੱਖੇ ਵੀ ਡੰਗਰਾਂ ਨੇ ਸਾਨੂੰ ਰੱਖਿਆ ਹੋਇਆ। ਅਸੀਂ ਉਹਨਾਂ ਨੂੰ ਕੱਖ ਪਾਉਂਦੇ, ਦੁੱਧ ਅਸੀਂ ਬੇਮੁੱਲ ਲਿਆਉਂਦੇ, ਉਹਨਾਂ ਨੇ ਸਾਨੂੰ ਰੱਖਿਆ ਹੋਇਆ ਜੀ।
ਗੱਲ।
ਜਿੱਦਣ ਦੁੱਧ ਦਊਂਗੇ ਉਦੋਂ ਰੱਖੂਗੇ ਅਸੀਂ ਉਹਨਾਂ ਨੂੰ।
ਹਾਂ,
ਮੈਂ ਵੀ ਮੁੱਲੇ ਲਿਆਉਣਾ ਦੁੱਧ ਤਾਂ ਹੁਣ, ਮੇਰਾ ਵੀ ਦੁੱਧ ਘਟ ਗਿਆ ਬਹੁਤ।
ਦੱਪਾ ਦੇਖਦਾ ਗਾਂ ਦੇਖਦਾ ਕੋਈ ਗਾਂ ਦੇਖਦਾ, ਉਹਨੂੰ ਵੇਚ ਦੂੰਗੇ ਫਿਰ ਸਵਾਂ ਦਾ ਫਿਰ।
ਹੂੰ
ਠੀਕ ਨਹੀਂ ਗੱਲ?
ਹੋਰ ਹੋਰ ਹੂੰ
ਕੋਈ ਗਾਂ ਲੈ ਲੂੰਗੇ ਜੇ ਲੋਟ ਆ ਗਈ
ਗੱਲ ਤਾਂ ਮਾੜੀ ਕਰਦਾ ਕੋਈ ਤੂੰ।
ਹੈਂ
ਹੈ।
ਮੈਂ ਗੱਲ ਤਾਂ ਮਾੜੀ ਕਰਦਾ ਨਹੀਂ ਕੋਈ ਤੂੰ।
ਕਾਹਦੀ
ਗੱਲ ਮਾੜੀ ਤੂੰ ਆਪੇ ਗੱਲ ਠੀਕ ਆ।
ਸੌਦੇ ਬਹੁਤ ਸੌਦੇ ਬਹੁਤ ਵਧੀਆ ਕਰਾਉਣਾ ਚਾਚੇ, ਦੇਖਿਓ ਲਿਆਉਣੀਆਂ ਨੇ ਇੱਕ ਦਿਨ ਚ ਗਏ ਚਾਚੇ ਨੇ।
ਨਾ ਲੈ ਕੇ ਆਉਣੀ ਆ, ਇਹ ਸੂਣੇ ਵਾਲੇ ਆ ਦੋ
ਗਾਂ ਜੇ ਲੋਟ ਆ ਗਈ ਲਿਆਉਣੀ ਹੈ, ਇਹਨੂੰ ਟਾਈਮ ਹੈ ਇਹਨੂੰ, ਫਿਰ ਦੁੱਧ ਬਹੁਤ ਮੁੱਲ ਦਾ ਸਾਲਾ ਮਹਿੰਗਾ ਵੀ ਹੋਣਾ ਹੈ।
ਹੂੰ
ਠੀਕ ਨਹੀਂ?
ਆ ਬੱਚੀ ਲੈ ਜਾਂਦੇ ਲੈ ਜਾਣੀ,
ਉਹ ਮੁੱਲਾ ਉਹ ਤਾਂ ਉਹ ਗੱਲ ਨਹੀਂ ਬਣ
ਆਹ
ਉਹ ਗੱਲ ਨਹੀਂ ਬਣਦੀ ਹੈਗੀ।
ਗੱਲ ਨਹੀਂ ਬਣਦੀ।
ਸਿੰਗਲ ਦੁਕਾਨਾਂ ਤੇ ਲੈ ਜਾਣੀ ਸੀ ਮੈਂ।
ਸਵਾਦ ਸੂਦ ਦੀ ਗੱਲ ਨਹੀਂ, ਉਹ ਚੀਜ਼ ਨਹੀਂ ਬਣਦੀ ਹੈਗੀ।
ਮੈਂ ਬੱਚੀ ਲੈ ਜਾਂਦੀ ਲੈ ਜਾਣੀ ਆ ਉਹਦਾ
ਜਿਹੜਾ
ਹਾਂ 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 ਹਾਂ
ਸਿੰਗਲ ਦੁਕਾਨ ਤੇ।
ਜਿਹੜਾ ਉਹ ਘਰ ਦਾ ਘਰ ਦਾ ਹੀ ਹੈ।
ਹਾਂ।
ਉਹ ਬਾਈ ਜਦ ਅਸੀਂ ਆਪਣੇ ਘਰ ਦਾ ਦੁੱਧ ਪੀਣ ਲੱਗੂ ਉਦੋਂ ਲੈ ਕੇ ਜਾਊਂਗੇ, ਉਹ ਇਕੱਠੇ ਪਾਈ ਜਾਣੇ।
ਬਾਕੀ ਬਾਈ ਹੁਣ ਕੱਲ ਨੂੰ ਦੇਖਦੇ ਆ ਵੀ ਕਿਆ ਕੁਛ ਕਰਦੇ ਆ ਇਹ,
ਚਾਰ ਮਹੀਨੇ ਹੋ ਗਏ ਕੱਖ ਪਾਉਂਦੇ ਨੂੰ।
ਉਹ ਤੇਰਾ ਪ੍ਰਯੋਗ ਸਫਲ ਹੋ ਗਿਆ ਨਹੀਂ?
ਹੈ ਕਿ ਨਹੀਂ।
ਇਹ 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 ਕਹਿੰਦਾ
ਕਿਹੜਾ ਜੀ? ਹੈ ਦੱਬਿਆ।
ਲੱਤ ਦਾ ਦੱਬਦਾ।
ਹੈ ਬਈ, ਇੱਕ ਇਹਦੇ ਆਉਣ ਤੋਂ ਪਹਿਲਾਂ ਮੈਂ ਢੋਲ ਵੜਤਾ।
ਹੂੰ
ਉਹ
ਹੂੰ
ਢੋਲ ਵਰਤ ਦੱਸਿਆ
ਕਹਿੰਦਾ ਤਾਂ ਢੋਲ ਵੜਤਾ, ਉਹ ਫੀਡ ਪਾਉਣੀ ਆ ਉਹਦੇ 'ਚ।
ਹੂੰ ਕੀ ਕਰਨਾ ਤਾਂ?
ਆ ਥੈਲੇ ਜੇ ਸਾਲੇ ਠੀਕ ਨਹੀਂ ਹੈਗਾ ਲੋਟ ਕੰਮ, ਢੋਲ 'ਚ ਪੈ ਜਾਂਦੀ ਆ।
ਸਹੀ ਬਾਤ।
ਹੁਣ ਜੇ ਢੋਲ 'ਚ ਬੰਦਾ ਬੜਾ ਢੋਲ ਹੈ, ਸਿਰ ਭਾਰ ਗਿਰ ਜਵੇ ਨਾ ਤਾਂ ਹੱਥ ਹੁੰਦੀ ਆ, ਲੱਤਾਂ ਉੱਪਰ ਨੂੰ ਸਿਰ ਥੱਲੇ ਨੂੰ ਹੈ ਕਿ ਨਹੀਂ?
ਬਿਲਕੁਲ। ਹੂੰ
ਤਾਂ ਵੱਡੇ ਅੱਧਾ ਹੈਗਾ ਥੈਲਾ, ਜਿਹੜਾ ਥੈਲਾ ਪਏਗਾ ਨਾ ਬਹੁਤ ਹੈ। ਠੀਕ ਨਹੀਂ?
ਹੂੰ
ਹਾਂ, ਤਾਂ ਹੁਣ ਦੇਖਦੇ ਪੱਤਰਾ ਜਿਹਾ ਕਰਨਾ ਹੈ।
ਪੇਂਟਿੰਗ ਵਾਲੇ ਨੇ ਵੀ ਆਉਣਾ ਕੱਲ
ਹਾਂ,
ਇਹ ਕੱਲ ਨੂੰ ਫਿਰ ਮੇਰੇ ਚਲਾਉਂਗਾ ਤੂੰ ਕਿ ਆਪਣੇ ਚਲਾਉਣਾ ਤੁਸੀਂ ਪਹਿਲਾਂ?
ਜਿੱਥੇ ਮਰਜ਼ੀ ਚਲਾ ਲਓ ਬਾਈ।
ਚੱਲੀਆਂ ਚਲਾ ਦੇਣਾ, ਮੂੰਹ ਤੇ ਹੀ ਪਤਾ ਲੱਗ ਜਾਣਾ।
ਕੱਲ ਨੂੰ ਬਹਿ ਸਵੇਰੇ ਮੈਂ ਕੜਾਈ ਕਰਦਾ, ਮੇਰੀ ਕੜਾਈ ਕਰੋ ਪਹਿਲਾਂ ਜਾ ਕੱਲ ਨੂੰ।
ਤੂੰ ਗੁੱਡ ਲਈ ਕਿੱਥੇ
ਮੈਂ ਨਹੀਂ ਕੱਲ ਫਿਰ ਮੈਂ ਫਿਰ ਤਰਫਾਈ ਫੇਰ ਮੈਂ ਚੱਕਣਾ ਨਹੀਂ, ਜਿੱਥੇ ਮਰਜ਼ੀ ਚਲਾ ਦਿਓ
ਕਿੱਥੇ ਕਿਹੜੇ ਮਕਾਨੀ ਤੇ?
ਜਿਹੜਾ ਰਹਿ ਗਿਆ ਥੋੜਾ ਜਿਹਾ
ਯਾਰ। ਉਹ
ਆਹੋ
ਬੂਟੇ ਅੱਗੇ
ਜਿਹੜਾ ਜਿੱਥੇ ਜਿੱਥੇ ਮੈਂ ਹੁਣ ਕਰ ਰਿਹਾ,
ਉਹ ਯਾਰ ਉੱਥੇ ਕਾ ਟਾਈਮ ਲੱਗਣਾ, ਜਿੱਧਰ ਮਰਜ਼ੀ ਕਰ ਲਓ, ਜਦੇ ਕੱਢ ਕੇ ਛੱਡਿਆ ਆਉਣਾ ਬਸ।
ਉਹ ਬੂਟਿਆਂ 'ਚ ਬਾਈ ਸਿਆੜ ਦੇਖ ਕੇ ਆਉਂਗਾ ਪਹਿਲਾਂ ਤੇਰੇ ਮੈਂ, ਕਿਤੇ ਬੂਟਿਆਂ 'ਚ ਸਿਆੜ ਤੇਰੇ ਸਿੱਧੇ ਨਾ ਹੋਵੇ, ਤਰਛਾਈ 'ਚ ਸਿਆੜ ਹੋਵੇ ਨਾ, ਫੇਰ ਨਹੀਂ ਲੋਟ ਆਉਣਾ ਉਹ।
ਅਸੀਂ ਵੀ
ਮੈਂ ਤਰਫਾਲੀ ਮਾਰੀ ਵੀ ਹੈ, ਮੈਨੂੰ ਸਭ ਪਤਾ ਸਾਈਡਾਂ ਦਾ। ਬੂਟੇ ਕੋਲ ਛੱਡ ਦੇ ਤੂੰ, ਸਿਆ ਸਿੱਧੇ ਐਨ
ਬਸ ਸਿੱਧੇ ਆ, ਉਹ ਕੱਢ ਦੂੰਗੇ, ਕੋਈ ਗੱਲ ਨਹੀਂ।
ਉਹ ਕਰ ਦੂੰਗੇ।
ਇਹਨੂੰ ਤਾਂ ਜਿੰਨੇ ਮਰਜ਼ੀ ਦੇ ਵੀਹ ਕਿੱਲੇ
ਇੱਕ ਵਾਰ ਮਾਰਦੇ ਫਿਰ ਤਰਫਾਲੀ ਨਹੀਂ ਦੇਣੀ ਮੇਰੀ।
ਮੈਂ ਕੱਲ ਸ਼ਾਮ ਨੂੰ ਛੱਡਿਆ ਫਿਰ ਕੱਢ ਕੇ ਸਾਰਾ ਹੀ ਦੇਖ ਕੇ ਸਾਰਾ
ਹਾਂ
ਡੈਮੋ ਦੇਖ ਲਾ ਬਸ।
ਪਤਾ ਲੱਗ ਜਾਣਾ ਟਾਈਮ ਉਹਦਾ ਵੀ ਕਿੱਦਾਂ ਕਹਾਣੀ ਹੈ, ਕਿੱਦਾਂ ਗਿਆ ਇਹ।
ਉਹ ਕੱਲ ਤੋਂ ਸਵੇਰੇ ਸ਼ੁਰੂ ਹੋਇਆ, ਸ਼ਾਮ ਤੱਕ ਇਹੀ ਕੰਮ ਪਰ ਰਿਹਾ।
ਬਸ ਕੱਲ ਨੂੰ ਜਾਣਾ ਮੈਂ, ਪਰਸੋਂ ਜਾਣਾ
ਕੱਲ ਨੂੰ ਨਹੀਂ ਜਾਣਾ ਉਹਨਾਂ ਨੇ।
ਕਿੱਥੇ ਨੂੰ ਜਾਣਾ?
ਗੁਰਿੰਦਰ ਨਾਲ ਜਾਣਾ।
ਪਰਸੋਂ ਲੈ ਕਿਤੇ ਨਹੀਂ ਖੇਲਣ ਦੋ ਦਿਨ ਨਾਨਕੇ, ਹੋਰ ਤਕੜਾ ਹੋ ਕੇ ਆਊਗਾ।
ਆਹੋ ਨਾ ਠੀਕ ਹੈ।
ਠੀਕ ਨੀ?
ਹੋਰ ਕਿਆ, ਪੈਪ ਇੱਧਰ ਰੱਖ ਲਾ, ਉਹਨੂੰ ਮਿੱਟੀ ਵੀ ਖਿੱਚ ਕੇ ਪੱਧਰੀ ਕਰਦੀ ਆ।
ਐਗਰੀ ਜੋਨ ਦਾ ਇਹਦਾ ਵੀ ਕੀ ਕੀਮਤ ਕਿੰਨੀ ਬਾਈ ਦੀ?
ਬਾਈ ਇਹ ਹੈਗਾ ਏ ਮੇਰੇ ਹਿਸਾਬ ਨਾਲ ਇੱਕ ਪੈਂਤੀ ਬਿੰਨਾ ਹੈ,
ਲੱਖ ਸਵਾ ਲੱਖ ਦਾ ਹੋਊਗਾ ਮੈਨੂੰ।
ਚਾਲੀ ਦੇ ਚਾਲੀ ਦਾ ਕਹਿੰਦਾ ਕਿੰਨਾ?
ਪੈਂਤੀ ਚਾਲੀ ਦੇ ਗੇੜ ਹੈ ਇਹ।
ਪੈਂਤੀ ਦਾ ਗੇਟ 'ਚ
ਆਹਾ
ਹਾਂ ਪੈਂਤੀ ਚਾਲੀ ਹਜ਼ਾਰ ਦਾ
ਇੱਕ ਲੱਖ ਪੈਂਤੀ ਹਜ਼ਾਰ ਦਾ ਜੀ ਇਹ।
ਉਹ ਬਾਕੀ ਮਿਲਣਾ
ਇਹ ਬਸ ਸਬਸਿਡੀ ਮਿਲਦੀ ਨਹੀਂ, ਇਹ ਕਿਸੇ ਉਹ ਆਉਣੀ ਨਹੀਂ
ਇਹਦੇ ਪਰ ਨਹੀਂ ਹੈਗੀ ਯਾਰ।
ਸਬਸਿਡੀ ਹੈ ਨਹੀਂ
ਹੈ ਵਧੀਆ ਏ ਓਏ ਗੱਗੇ, ਹੈ ਬਹੁਤ ਲੋਟ ਹੈ। ਜਿਨ੍ਹਾਂ ਕੋਲ ਗੰਨਾ ਜ਼ਿਆਦਾ ਉਹਨਾਂ ਵਾਸਤੇ ਠੀਕ ਆ ਬਾਈ। ਆਪਣੇ ਕੋਲ ਤਾਂ ਚੱਲ ਹੁੰਦੇ ਛੇ ਸੱਤ ਗਾਹਾਂ ਨੂੰ ਆਪਾਂ ਨੇ ਵੀ ਦਸ ਕਿੱਲੇ ਕਰ ਦੇਣੇ ਗੰਨੇ ਦੇ, ਲਿਆਉਣਾ ਪ੍ਰੋਜੈਕਟ ਇਹ ਦੇਖਦੇ ਐਤਕੀ ਹੌਲੀ ਹੌਲੀ ਬਣਾ ਦੇ ਬਾਪੂ ਗੰਨਾ ਦੇਖੀ
ਇਹ ਗੱਲ ਦੇਖੋ, ਵੀਹ ਕਿਲੋ ਦੇ ਉੱਪਰ ਗੰਨਾ ਫਾਇਦਾ ਹੀ ਆ।
ਨਹੀਂ ਗੱਲ ਆ।
ਉਹ ਇੱਕ ਉਹ ਮਿਲਦੀ ਆ, ਕਿਸੇ ਨੂੰ ਪਤਾ ਹੋਵੇ ਜੇ ਹੈ।
ਕਹਿੰਦਾ ਨਦੀ ਬਸ
ਚ ਇੱਕ ਮਿੰਟ ਗੱਲ ਮੇਰੀ, ਜਿਹੜੀ ਹੁੰਦੀ ਨਹੀਂ ਆਪਣੀ ਆਪਣੀ ਕਣਕ ਵੱਢਣ ਕੰਬਾਈਨ, ਜਿਹੜੀ ਉਹ ਹੇਠਾਂ ਤੇ ਵੱਢਦੀ ਆ।
ਆਹੋ ਠੀਕ ਆ। ਹਾਂ ਹਾਂ ਹਾਂ, ਦੂਰੀ ਉੱਪਰ ਬੈਠ ਕੇ ਪੰਡ ਜੀ ਪੂਲੀ
ਹਾਂ ਹਾਂ
ਮੋਟਰਸਾਈਕਲ ਜਾ
ਬਣਾ ਕੇ ਛੱਡਦੀ ਆ।
ਹਾਂ ਹਾਂ ਜਾਰ ਤੇ ਵੱਢਦੀ ਜਿਹੜੀ, ਉਹ ਕੰਬਾਈਨ ਕਿੱਥੇ ਮਿਲਦੀ ਪਤਾ ਕੁਛ?
ਹਾਂ ਹਾਂ ਹਾਂ,
ਕਿਆ ਰੇਟ ਰੂਟ ਕਿੰਨਾ, ਕਿੱਥੇ ਮਿਲ ਮਿਲੂਗੀ
ਇਹਦਾ ਪਤਾ ਯੂਟਿਊਬ ਕੱਢ ਕੇ ਪਤਾ ਲੱਗ ਜਾਣਾ।
ਪਤਾ ਨਹੀਂ, ਇਹ ਤੇ ਹੀ ਮਿਲ ਜਾਣੀ, ਪੁੱਛ ਲੂੰਗੇ ਲਿਆ ਕੇ ਦੇਣੀ ਕਿਤੇ।
ਪਤਾ ਕਰ ਮੜ ਜਾ। ਬਾਕੀ ਬਾਈ ਵੀਡੀਓ ਮੈਂ ਤਾਂ ਬੋਲਿਆ ਮੈਂ, ਕਿਸੇ ਨੂੰ ਪਤਾ ਤਾਂ ਕਮੈਂਟ ਕਰਿਓ।
ਹਾਂ ਚਲਾਉਣੀ ਜੀ ਨੇ ਤਾਂ ਚਲਾਉਂਗਾ ਤੂੰ।
ਆਪਾਂ ਆਪਾਂ ਲਿਆਉਣੀ ਆ ਆਪੇ ਬੰਦੇ ਥੋੜੇ ਚਲਾਉਣੇ ਵਾਲੇ। ਕਿਉਂ ਦਲਵੀਰ, ਇਹਦਾ ਮਰਜੀ ਬੰਦਾ, ਮੈਂ ਕਿਹਾ ਇਹਦਾ ਮੋਟਰਸਾਈਕਲ ਵਾਂਗੂ ਚਲਾਉਣੀ, ਚਲਾ ਜਾਣੀ।
ਲੈ ਠੀਕ ਆ, ਤਾਂ ਲੋਟ ਆ ਸੌਦਾ ਬੂਟਿਆਂ ਵਾਲਾ, ਉਹ ਬੂਟਿਆਂ ਵਾਲਾ ਸੌਦਾ ਲੋਟ ਆ, ਉਹ ਉਹ ਵੀ ਵਧੀਆ।
ਬੂਟੇ ਮੈਂ ਕਿਹਾ ਬਹੁਤ ਬਚਦਾ ਭਈ, ਇਹ ਨੌ ਹਜ਼ਾਰ ਆਪਾਂ ਲੈਂਦੇ ਆ ਵਿੱਚ ਘੜੇ ਪੜਾਈ ਦਾ ਯਾਰ, ਫੇਰ ਦਸ ਹਜ਼ਾਰ ਨੂੰ ਪੈਣਾ ਹੈ, ਪਰ ਫੇਰ ਥੋੜਾ ਬੂਟਿਆਂ ਵਜੇ ਵੱਢ ਹੋ ਗਈ, ਤੂੜੀ ਬਣ ਗਈ ਥੋੜਾ।
ਹੋਰ ਹਾਂ
ਨਾ ਠੀਕ ਆ।
ਹੋ
ਦਸ ਤੇ ਜ਼ਿਆਦਾ ਪਾਉਂਗੇ, ਪੱਚੀ ਸੌ ਥ੍ਰੈਸ਼ਰ ਦਾ ਨਹੀਂ, ਬਾਰਾਂ ਹਜ਼ਾਰ ਹੋ ਗਿਆ।
ਆਹੋ ਉਹੀ ਤਾਂ ਕਹਿੰਦਾ ਮੈਂ ਤੁਹਾਨੂੰ, ਉਹ ਤਾਂ ਉਹ ਤਾਂ ਬਾਅਦ ਚ ਹੀ ਪੈਣੀ ਆ ਸਰਦਾਰ ਸਾਹਿਬ, ਮੈਂ ਉਹਦੀ ਗੱਲ ਕਰਦਾ ਕੱਲੀ।
ਰੈਸਰ ਜਦੋਂ ਉਹਨੇ ਕੱਢਣੀ ਆ, ਰੈਸਰ ਥੋੜੀ ਨਹੀਂ ਕੱਢਣੀ ਆ, ਉਹਨੇ ਉਹਦੀ ਗੱਲ ਕਰੀਏ ਪੜਾਈ ਪੜਾਈ ਦੀ।
ਉਹ ਤਾਂ ਹਾਂ ਉਹ ਤਾਂ ਉਹ ਵੀ ਪੈਣਾ ਹੀ ਆ।
ਆਈ ਤਾਂ ਪਿਆਈ ਵੀ ਦੇਣੀ ਉਹਦੀ
ਹਾਂ ਕਿਤੇ
ਆਟਾ ਪਿਆ ਕੇ ਲਿਆਉਣਾ,
ਐਂ ਤਾਂ ਬਹੁਤ ਕੁਛ ਹੈ,
ਅੱਟ ਨਾ ਕਰ ਰੱਖਿਆ ਸੀਗਾ ਹੁਣ।
ਆ ਤਾਂ ਪਿਆਈ ਵੀ ਦੇਣੀ ਉਹਦੀ।
ਐਂ ਤਾਂ ਬਹੁਤ ਕੁਛ ਹੈ।
ਮੈਂ ਕਹਿੰਦਾ ਜੇ ਕਿਸੇ ਨੂੰ ਪਤਾ ਬਾਈ ਕਮੈਂਟ ਜ਼ਰੂਰ ਕਰੋ ਸਾਨੂੰ ਬਈ,
ਬਿਲਕੁਲ।
ਲੈ ਠੀਕ ਹੈ।
ਮੇਰੀ ਸਲਾਹ ਲੈਣ ਦੀ ਮੈਂ ਲੈ ਲੈਣੀ ਜੇ ਉਹਨੂੰ ਪਤਾ ਕਰ ਦੂੰ ਮਜਾ ਆ ਵੀ ਤੂੰ ਵੀ
ਹਾਂ ਹਾਂ, ਉਹਦਾ ਪਤਾ ਕਰ ਲਈ, ਉਹਦਾ
ਕੋਈ ਨਾ ਬਾਈ ਕਰ
ਫਿਰ ਲੈ ਲਈ ਯਾਰ।
ਪਤਾ ਹੋਣਾ।
ਲੂੰਗੇ ਕਰ ਲੂੰਗੇ, ਟੈਨਸ਼ਨ ਨਾ ਲੈ।
ਐ ਵਾਰ ਬੂਟੇ ਹੀ ਬੂਟਾ ਆਪਣੇ ਕੋਲ ਯਾਰ।
ਹੌਲੀ ਹੌਲੀ ਆਪਾਂ ਨੇ ਸਾਰੇ ਪ੍ਰੋਜੈਕਟ ਛੇੜ ਲੈਣੇ, ਬਸ ਚੱਲੀ ਜਾਂਦੀ ਸਾਰਾ ਉਹ ਹੱਕ ਲੈਣਾ ਹੌਲੀ ਹੌਲੀ।
ਨਾ ਮੇਰੀ ਬਹੁਤ ਮੇਰੀ ਪੱਕੀ ਸਲਾਹ, ਮੈਂ ਬਿੱਲ ਲਿਆਉਣੀ ਬਸ।
ਇਹ ਥੋੜਾ ਟਾਈਮ ਨਾਲੇ ਆ ਲਿਆਈ ਜਾਣਾ ਜਿਹੜਾ ਕੁਛ ਮਿਲੀ ਗਿਆ ਬਸ।
ਬੂਟੇ ਪੱਟਣ ਵਾਲੀ ਮਸ਼ੀਨ ਵੀ ਲਿਆਓ, ਕੋਈ ਵੀ ਕੰਮ ਬਹੁਤ ਚੱਲਣਾ।
ਨਹੀਂ ਨਹੀਂ ਉਹ ਨਹੀਂ,
ਆ ਤਾਂ ਯਾਰ ਆ
ਇਹ ਇਹਨੂੰ ਇਹਨੂੰ ਛੋਟਾ
ਕਾ ਕਣਕ ਵਾਲਾ
ਤਾਂ ਪ੍ਰੋਜੈਕਟ
ਟਰੈਕਟਰ ਖਿੱਚ ਸਕਦਾ ਜਿਹੜਾ ਦੂਆ ਛੋਟਾ ਜਿਹਾ।
ਹਾਂ
ਉਹ ਬਾਈ ਦਲਵੀਰ ਪਤਾ ਗੱਲ ਲੱਗਿਆ, ਉਹ ਕੱਲੀ
ਉਹਨੇ ਨਹੀਂ ਖਿੱਚਣਾ।
ਹਾਂ ਉਹ ਨਹੀਂ ਖਿੱਚੂਗਾ,
ਕਾਂ ਕਣਕ ਨਹੀਂ ਵੱਢਦੀ ਹੈਗੀ,
ਹੂੰ
ਇਹਨੂੰ ਤਾਂ ਜ਼ੋਰ ਲੱਗਣਾ ਹੈ, ਤਿੰਨ ਤਾਂ ਹੈਗੇ ਉਹ।
ਚਾਰਾ
ਹਰੀ ਜੀ ਵੜਦੀ ਆ ਉਹ?
ਹਾਂ।
ਅੱਛਾ ਜੀ।
ਜਿਹੜਾ ਤੁਸੀਂ ਆ ਲਾਈਵ ਜਵੀ ਲਾਈ ਵੀ ਹੈ, ਬਾਬਾ ਵੱਢਣਾ ਉਹਨੇ ਸਿੱਧੇ ਲੋਡ ਆਪਣਾ ਚੱਕੋ, ਮਾਰੋ ਬਾਹਰ, ਮਸ਼ੀਨ ਵੱਢ ਰਹੀ ਆ।
ਹਾਂ।
ਉਹ ਸਾਰਾ ਕੁਝ ਵੱਢਦੀ ਆ ਉਹ।
ਹਾਂ ਹਾਂ, ਉਹ ਵੱਢਦੀ ਆ।
ਠੀਕ ਆ ਫਿਰ ਤਾਂ।
ਬਲੇਡ ਬੰਦਾ ਬਲੇਡ ਸਾਰਾ।
ਫੰਡਾ ਹਟੀ ਆ ਥੋੜਾ ਯਾਰ ਬਈ, ਫਾਇਦਾ ਹੀ ਆ, ਕੱਲਾ ਕਾਂ ਥੋੜੀ ਆ।
ਲੈ ਠੀਕ ਹੈ ਯਾਰ। ਜਬ ਜਬੀ ਜੁਬੀ ਵੱਢਦੀ ਹੁੰਦੀ ਉਹ।
ਮੈਂ ਤਾਂ ਕਹਿੰਦਾ ਵੀ ਜੇ ਭਾਅ ਸਿਰ ਹੈਗਾ ਰੇਟ, ਫਿਰ ਤਾਂ ਫਾਇਦਾ ਲੈ ਕੇ, ਠੀਕ ਨੀ?
ਹੂੰ।
ਬਾਕੀ ਭਾਈ ਦਾ ਦੱਸਿਓ। ਬਾਕੀ ਕੱਲ ਨੂੰ ਤੁਹਾਨੂੰ ਦਿਖਾਉਂਦਾ ਟਰੈਕਟਰ ਚੱਲਦਾ, ਮਸ਼ੀਨ ਚੱਲਦੀ ਦੋਏ।
ਵਾਹ, ਦੇਖਦੇ ਭਾਈ ਹੁਣ ਕਿਆ ਰਿਜ਼ਲਟ ਆਉਂਦਾ ਇਹਦਾ।
ਰਿਜ਼ਲਟ ਤਾਂ ਠੀਕ ਹੀ ਹੋਣਾ।
ਤੇ ਰੱਬ ਰੱਖੇ ਕਿਰਪਾ ਤੇ ਆਪਾਂ ਵੀ ਦੇਖਦੇ ਕਰਦੇ ਬਾਅਦ ਕਰਦੇ ਆ ਪਾਰਟੀ ਫਿਰ।
ਰੱਬ ਰੱਖੇ ਸੁੱਖ, ਇਹਨੂੰ ਚਲਾਉਂਦੇ ਆ।
ਚਲੋ ਜੀ, ਇੱਕ ਵਾਰ ਬਾਈ ਮੈਂ ਤੁਹਾਨੂੰ ਜ਼ੂਮ ਦਿਖਾ ਦਵਾਂ ਲੰਬਾ ਕਰਕੇ ਵੀ ਆ ਚੰਗਾ ਫੇਰ ਦਿਖਾਇਆ ਨਹੀਂ। ਲਓ ਭਾਈ, ਆਹ ਲੈ ਦੇਖ ਲਓ ਭਾਈ, ਅੱਜ ਦਾ ਮਕਾਨ ਆਹ ਲੈ ਭਾਈ।
ਬੁਰਜ ਖਲੀਫਾ ਦਿਖਾਇਆ ਚਾਚੇ ਦਾ।